ਹੁਣ ਅੱਜ ਲੋਕ ਕਿਉਂ ਪਰੇਸ਼ਾਨ ਹੈ?
ਹੂੰ।
ਲੋਕਾਂ ਕੋਲੇ ਟਾਈਮ ਹੈ ਨਹੀਂ, ਹਰ ਚੀਜ਼ ਦਬਾ ਦਬ ਕਰਨਾ ਚਾਹੁੰਦੇ ਆ, ਕਾਹਲੇ ਹੈ।
ਦਵਾ ਦਵ, ਹਾਂ, ਕਾਹਲੇ ਆ ਲੋਕ। ਹਾਂ।
ਹੁਣ ਸਾਡੇ ਕੋਲ ਲੋਕ ਆ ਜੂਗੇ ਆ ਕੇ ਝੂਠ, ਪੰਡਤ ਜੀ ਪੈਸੇ ਹੈ ਨਹੀਂਗੇ ਐ ਜੀ। ਦੇਖੋ, ਅੱਜ ਦੀ ਡੇਟ ਦੇ ਵਿੱਚ ਜਿਹੋ ਜਿਹਾ ਕੰਮ ਉਹੋ ਜਿਹਾ ਸਭ ਕੁਝ। ਤੁਹਾਨੂੰ ਕਹਿੰਦਾ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਸਾਰੀ ਰੇਂਜ ਆ ਰਹੀਆਂ।
ਹਾਂਜੀ, ਰੇਂਜ ਆ ਰਹੀ।
ਹੁਣ ਮੈਂ ਕਹਤਾ, ਤੁਸੀਂ ਵੀ ਸੁਣ ਲਿਆ, ਹੁਣ ਤੁਹਾਨੂੰ ਪ੍ਰੂਫ ਕਿੱਥੇ ਹੋਊਗਾ?
ਹਾਂਜੀ। ਹਾਂ, ਇਹ ਤਾਂ ਬਿਲਕੁਲ ਔਖਾ ਹੈ।
ਠੀਕ ਹੈ ਜੀ।
ਹਾਂ।
ਅਸੀਂ ਕੀ ਕਰਦੇ ਹਾਂ, ਜਿਹੜਾ ਬੰਦਾ ਸਾਡੇ ਨਾਲ ਮਿਲਦਾ ਹੈ, ਜਿਨ੍ਹਾਂ ਨਾਲ ਸਾਡੇ ਵਧੀਆ ਰਿਲੇਸ਼ਨ ਹੈ, ਜਾਂ ਜਿਹੜਾ ਬੰਦਾ ਪੈਸੇ ਖਰਚਣੇ ਚਾਹੁੰਦਾ ਹੈ ਵੀ ਸਾਨੂੰ ਚਾਹੀਦਾ, ਅਸੀਂ ਉਹਦੇ ਕੋਲੇ ਜਾਂਦੇ ਹਾਂ।
ਹਾਂਜੀ। ਠੀਕ ਹੈ। ਹਾਂ। ਅੱਛਾ।
ਜਾ ਕੇ ਅਸੀਂ ਉਹਦੇ ਕੋਲੇ ਲੈਪਟਾਪ ਰੱਖ ਦੇਣਾ।
ਠੀਕ ਹੈ।
ਠੀਕ ਹੈ ਜੀ।
ਅੱਛਾ ਜੀ।
ਉਹਨੂੰ ਸਭ ਤੋਂ ਪਹਿਲੇ ਨੰਬਰ ਤੇ ਅਸੀਂ ਉਹਨੂੰ ਇਹ ਦਿਖਾਣਾ ਵੀ ਤੇਰੇ ਘਰ ਦੇ ਵਿੱਚ ਰੇਂਜ ਕਿੰਨੀਆਂ ਮਾੜੀਆਂ ਆ ਰਹੀਆਂ।
ਅੱਛਾ, ਤਾਂ ਇਹ ਜਿਹੜੀ ਬਿਮਾਰੀਆਂ ਤੋਂ ਸਭ ਤੋਂ ਵੱਡਾ ਜਿਹੜਾ ਛੁਟਕਾਰਾ ਪਾਉਣ ਦਾ ਬਹੁਤ ਵਧੀਆ ਤਰੀਕਾ ਹੈਗਾ ਜਿਹੜਾ ਕਿ ਇਹ ਖੁਦ ਤਿਆਰ ਕਰਦੇ ਆ। ਅੱਛਾ।
ਜਿੱਧਰੋਂ ਵੀ ਕੋਈ ਮਾੜੀ ਚੀਜ਼ ਆ ਰਹੀ ਹੈ, ਉਹਨੇ ਸਾਰੀ ਨੂੰ ਰੇਂਜ ਨੂੰ ਖਤਮ ਕਰ ਦੇਣਾ ਤੁਹਾਡੇ ਘਰ ਚੋਂ ਇਸ ਚੀਜ਼ ਨੇ।
ਇਸ ਚੀਜ਼ ਨੇ।
ਤੇ ਮੈਨੂੰ ਇਹ ਦੱਸੋ ਕਿ ਤੁਹਾਡੇ ਬੱਚਿਆਂ ਨੂੰ, ਤੁਹਾਡੇ ਬਜ਼ੁਰਗਾਂ ਨੂੰ, ਤੁਹਾਡੇ ਕਿਸੇ ਬੰਦੇ ਨੂੰ ਬਿਮਾਰੀ ਕਿੱਥੋਂ ਲੱਗੂਗੀ?
ਅੱਛਾ। ਹਾਂ, ਜੇ ਆਲਰੇਡੀ ਨੈਗੇਟਿਵ ਰੇਂਜ ਨਹੀਂ ਅੰਦਰ ਆਊਗੀ ਤਾਂ।
ਨੈਗੇਟਿਵ ਰੇਂਜ ਆਣੀ ਨਹੀਂ।
ਹਾਂ।
ਔਰ ਇਹਦਾ ਅਸੀਂ ਪ੍ਰੋਪਰ ਅਸੀਂ ਤੁਹਾਨੂੰ ਦਿਖਾਵਾਂਗੇ।
ਠੀਕ ਹੈ।
ਇਹ ਨਹੀਂ ਕਿਤਾਬੀ ਗੱਲ ਕਰਤੀ ਯਾਰ ਐਂ ਲੈ ਜਾਓ, ਆਹ ਕਰ ਜਾਓ, ਪ੍ਰੈਕਟੀਕਲ ਸਾਹਮਣੇ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੋਡਕਾਸਟ ਵਿਦ ਕੁਨਾਲ ਦੇ ਨਾਲ। ਗੱਲ ਕਰੀਏ ਨਵੀਆਂ ਗੱਲਾਂ, ਨਵੀਆਂ ਚਰਚਾ, ਹਰ ਵਾਰ ਆਪਾਂ ਹਾਜ਼ਰ ਹੁੰਨੇ ਆ। ਲਾਸਟ ਹੀ ਹਾਲ ਹੀ ਦੇ ਵਿੱਚ ਆਪਾਂ ਇੱਕ ਪੋਡਕਾਸਟ ਕੀਤਾ ਸੀਗਾ world famous astrologer Davinder Verma ji ਦੇ ਨਾਲ। ਅੱਜ ਫੇਰ ਤੋਂ ਕੁਝ ਨਵੇਂ ਸਵਾਲਾਂ ਦੇ ਨਾਲ ਉਹਨਾਂ ਦੇ ਨਾਲ ਅਸੀਂ ਜੁੜਨ ਜਾ ਰਹੇ ਹਾਂ। ਤਾਂ ਬਹੁਤ ਬਹੁਤ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਹਾਂਜੀ ਵਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪੋਡਕਾਸਟ ਦੇ ਵਿੱਚ।
ਨਮਸਕਾਰ।
ਤਾਂ ਜਿਵੇਂ ਕਿ ਹਾਲ ਹੀ ਦੇ ਵਿੱਚ ਆਪਾਂ ਇੱਕ ਪੋਡਕਾਸਟ ਕੀਤਾ ਸੀਗਾ, ਕਾਫੀ ਲੋਕਾਂ ਦੇ ਕਮੈਂਟਸ ਵੀ ਆਏ, ਆਪਾਂ ਨੂੰ ਗੱਲਾਂ ਵੀ ਪੁੱਛੀਆਂ ਗਈਆਂ, ਕੁਝ ਉਹਨਾਂ ਚੋਂ ਸਵਾਲ ਨੇ, ਕੁਝ ਨਵੇਂ ਵੀ ਸਵਾਲ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਅੱਜ ਗੱਲ ਕਰਦੇ ਹਾਂ ਸਟਾਰਟਿੰਗ ਦੇ ਵਿੱਚ ਕਿ ਕਿਸੇ ਵੀ ਪਰਿਵਾਰ ਦੇ ਵਿੱਚ ਆਪਾਂ ਚਲੇ ਜਾਂਦੇ ਹਾਂ, ਪੁਰਾਣੇ ਜ਼ਮਾਨੇ 'ਚ ਖੁਸ਼ੀਆਂ ਹੁੰਦੀਆਂ ਸੀ, ਚਿਹਰੇ ਤੇ ਰੌਣਕਾਂ ਹੁੰਦੀਆਂ ਸੀ। ਅੱਜ ਜਦੋਂ ਕਿਸੇ ਦੇ ਘਰੇ ਚਲੇ ਜਾਈਏ ਤਾਂ ਅਗਲਾ ਕਹਿੰਦਾ ਯਾਰ ਸਾਡੇ ਘਰੇ ਤਾਂ ਆਹ ਬਿਮਾਰ ਹੈ, ਸਾਡੇ ਘਰੇ ਤਾਂ ਬਿਮਾਰੀ ਨਹੀਂ ਜਾਂਦੀ ਪਈ। ਤੇ ਜੇ ਕਿਸੇ ਕੋਲ ਆਸੇ-ਪਾਸੇ ਉਹ ਗੱਲ ਕਰ ਦੇਣ ਤਾਂ ਮੁਹੱਲੇ ਵਾਲੇ ਕੁਛ ਉਹਨਾਂ ਨੂੰ ਕਹਿ ਦਿੰਦੇ ਵੀ ਤੂੰ ਉਹਨੂੰ ਬਾਬੇ ਕੋਲ ਲੈ ਜਾ, ਇਹਦੇ ਤੇ ਕੁਛ ਕੀਤਾ ਕਰਾਇਆ, ਇਹਦੇ ਤੇ ਕੋਈ ਚੀਜ਼ ਛੱਡਤੀ। ਇੱਦਾਂ ਦੀ ਚੀਜ਼ਾਂ ਹੁੰਦੀਆਂ ਤੇ ਇਹਨਾਂ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਆ ਤੇ ਕਿਉਂ ਹੁੰਦੀਆਂ ਇਹ?
ਪਹਿਲੇ ਕੀ ਹੁੰਦਾ ਸੀ, ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਅਸੀਂ ਮਕਾਨ ਬਣਾਉਂਦੇ ਸੀ ਨਾ, ਉਹਦਾ ਇੱਕ ਸਾਡਾ ਸਿਸਟਮ ਹੁੰਦਾ ਸੀ।
ਹਾਂਜੀ।
ਮਕਾਨ ਬਣਾਉਂਦੇ ਸੀ ਅਸੀਂ ਇੱਕ ਲੱਕੜ ਦੀ ਫੱਟੀ, ਪਹਿਲੇ ਅਸੀਂ ਵਾਇਰਿੰਗ ਵਾਸਤੇ ਇੱਕ ਲੱਕੜ ਦੀ ਫੱਟੀ ਲਾਉਂਦੇ ਸੀ, ਉਹਦੇ ਉੱਪਰ ਵਾਇਰਿੰਗ ਜਿਹੜੀ ਹੈ ਬਿਜਲੀ ਦੀ ਸਾਰੀ ਤੁਰ ਕੇ ਜਾਂਦੀ ਸੀ।
ਜੀ। ਜੀ। ਅੱਛਾ ਜੀ।
ਠੀਕ ਹੈ ਜੀ, ਜਿਹੜੇ ਪੁਰਾਣੇ ਲੋਕ ਬੈਠੇ ਉਹਨਾਂ ਨੂੰ ਪਤਾ ਹੈ।
ਜੀ।
ਹੁਣ ਅਸੀਂ ਕੀ ਕਰਦੇ ਹਾਂ ਕਿ ਘਰਾਂ ਦੇ ਵਿੱਚ ਅੱਗੇ ਇੱਕ ਘਰ ਦੇ ਵਿੱਚ ਇੱਕ ਮੰਡਲ ਵੀ ਵੱਡੇ ਘਰ ਦੇ ਵਿੱਚ ਬਿਜਲੀ ਤਾਰ ਦਾ ਨਹੀਂ ਲੱਗਦਾ ਸੀ। ਅੱਜ ਛੋਟੇ ਜਿਹੇ ਘਰ ਦੇ ਵਿੱਚ ਵੀਹ ਵੀਹ ਮੰਡਲ ਤਾਰ ਦੇ ਲੱਗ ਜਾਂਦੇ ਆ।
ਹਾਂਜੀ, ਲੱਗ ਜਾਂਦੇ ਜੀ।
ਠੀਕ ਹੈ ਜੀ। ਇਹਦੇ ਨਾਲ ਕੀ ਹੈ ਕਿ ਸਾਡਾ ਘਰ ਦੇ ਵਿੱਚ ਸਭ ਤੋਂ ਪਹਿਲੇ ਰਾਹੂ ਖਰਾਬ ਹਰ ਇੱਕ ਦਾ ਹੀ ਹੈ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਉਹਨੂੰ ਅਸੀਂ ਪਲਾਸਟਿਕ ਦੀ ਪੈਪ ਦੇ ਵਿੱਚ ਦੀ ਪਾਤਾ, ਹੋਰ ਖਰਾਬ ਹੋ ਗਿਆ।
ਹਾਂਜੀ। ਠੀਕ ਹੈ।
ਫਿਰ ਸਾਡੇ ਘਰ 'ਚ ਬਿਮਾਰੀਆਂ ਕਿੱਥੋਂ ਆ ਰਹੀਆਂ? ਹਰ ਇੱਕ ਦੇ ਕੋਲੇ ਮੋਬਾਈਲ, ਹਰ ਇੱਕ ਦੇ ਘਰਾਂ ਤੋਂ ਤਾਰਾਂ ਲੰਘ ਰਹੀਆਂ ਬਾਹਰੋਂ ਵੱਡੀਆਂ।
ਹਾਂਜੀ। ਹਾਂ ਹਾਂਜੀ, ਲੰਘਦੀ ਹੈ।
ਅੱਗੇ ਤੁਸੀਂ ਦੇਖੋ ਕਿਸੇ ਦੇ ਏਸੀ ਨਹੀਂ ਲੱਗੇ ਹੁੰਦੇ ਸੀ, ਕਿਸੇ ਦੇ ਇੰਨੀ ਪਾਵਰ ਨਹੀਂ ਘਰੇ ਆਉਂਦੀ ਸੀ।
ਨਹੀਂ ਲੱਗੇ ਹੁੰਦੇ। ਜੀ ਨਹੀਂ।
ਠੀਕ ਹੈ ਜੀ। ਹੁਣ ਹਰ ਬੰਦਾ ਪਰੇਸ਼ਾਨ ਕਿਉਂ ਹੈ ਕਿ ਅਗਰ ਉਹ ਕਿਸੇ ਨੇ ਘਰ ਵੀ ਬਣਾਉਣਾ ਹੈ, ਬੱਚੇ ਨੇ ਵੀ ਕਹਿਣਾ ਵੀ ਬਾਥਰੂਮ ਮੇਰਾ ਜਿਹੜਾ ਮੇਰੇ ਰੂਮ ਦੇ ਵਿੱਚ ਹੀ ਹੋਵੇ।
ਜੀ ਬਿਲਕੁਲ।
ਠੀਕ ਹੈ ਜੀ। ਬਹੁਤ ਚੀਜ਼ਾਂ ਐਸੀਆਂ ਹੈ। ਸਭ ਤੋਂ ਪਹਿਲੇ ਨੰਬਰ ਤੇ ਅਗਰ ਤੁਸੀਂ ਆਪਦਾ ਘਰ ਸਾਨੂੰ ਚੈੱਕ ਕਰਾਓਗੇ ਤਾਂ ਤੁਹਾਨੂੰ ਇੱਕ, ਜਿੱਦਾਂ ਆਪਾਂ ਕਿਸੇ ਕੋਲੋਂ ਜਾਂਦੇ ਆ ਡਾਕਟਰ ਕੋਲੇ, ਉਹ ਡਾਕਟਰ ਆਪਣਾ ਜਦੋਂ ਐਕਸਰਾ ਕਰਦਾ ਆਪਣੀ ਸਾਰੀ ਬਿਮਾਰੀ ਦੱਸਦਾ ਵੀ ਆਹ ਦੇਖੋ ਤੁਹਾਡੀ ਹੱਡੀ ਇੱਥੋਂ ਟੁੱਟੀ ਹੈ, ਇਹ ਬਲੋਕਿੰਗ ਹੈ, ਫਲਾਨਾ ਹੈ, ਢਿਮਕਾ, ਹਰ ਚੀਜ਼ ਦਿਖਾ ਦਿੰਦਾ ਹੈ।
ਜੀ। ਹਾਂਜੀ। ਹਾਂਜੀ ਬਿਲਕੁਲ। ਬਿਲਕੁਲ ਬਿਲਕੁਲ।
ਇਦਾਂ ਹੀ ਅਸੀਂ ਕੀ ਕਰਦੇ ਹਾਂ, ਪਹਿਲੇ ਨੰਬਰ ਤੇ ਅਸੀਂ ਬੰਦੇ ਦੀ ਕੁੰਡਲੀ ਚੈੱਕ ਕਰਦੇ ਹਾਂ ਵੀ ਤੁਹਾਨੂੰ ਕੀ ਕੀ ਦਿੱਕਤ ਹੈ।
ਜੀ।
ਫਿਰ ਅਸੀਂ ਇੱਕ ਅਗਰਬੱਤੀ ਤਿਆਰ ਕਰਦੇ ਹਾਂ ਸੈਵਨ ਚੱਕਰਾਂ ਤੇ, ਬਾਡੀ ਦੇ ਤੁਹਾਨੂੰ ਕੀ ਪ੍ਰੋਬਲਮ ਹੈ, ਕਿਹੜਾ ਚੱਕਰਾ ਤੁਹਾਡਾ ਅਨਬੈਲੈਂਸ ਹੈ, ਉਹਨੂੰ ਬੈਲੈਂਸ ਕਿੱਦਾਂ ਕੀਤਾ ਜਾਊਗਾ।
ਅੱਛਾ ਜੀ। ਅੱਛਾ, ਬਾਡੀ ਦੇ ਜੋ। ਠੀਕ ਹੈ। ਅੱਛਾ ਜੀ। ਅੱਛਾ।
ਹੁਣ ਹਰ ਇੱਕ ਬੰਦੇ ਕੋਲ ਇੰਨਾ ਟਾਈਮ ਹੈ ਨਹੀਂ ਕਿ ਕੋਈ ਬੰਦਾ ਆਪਦੀ ਰਿੱਕੀ ਕਰਾਵੇ ਜਾ ਕੇ, ਦੁਬਾਰਾ ਫੇਰ ਆਊਟ ਹੋ ਗਿਆ ਫੇਰ ਜਾਵੇ।
ਹਾਂਜੀ। ਹਾਂਜੀ।
ਕਿਸੇ ਕੋਲ ਇੰਨਾ ਅੱਜ ਦੀ ਡੇਟ 'ਚ ਟਾਈਮ ਹੈ ਨਹੀਂ, ਰਾਈਟ।
ਨਹੀਂ, ਬਿਲਕੁਲ ਨਹੀਂ ਹੈ ਜੀ। ਹਾਂਜੀ।
ਅਸੀਂ ਕੀ ਕਰਦੇ ਹਾਂ, ਇੱਕ ਅਗਰਬੱਤੀ ਸੈਵਨ ਚੱਕਰਾਂ ਤੇ ਬਣਾਈ ਹੈ।
ਠੀਕ ਹੈ ਜੀ।
ਇਹ ਸਾਡੇ ਕੋਲੇ ਅਗਰਬੱਤੀ ਹੈ।
ਅੱਛਾ ਜੀ।
ਜਿਹੜਾ ਚੱਕਰਾ ਖਰਾਬ ਹੁੰਦਾ ਹੈ, ਅਸੀਂ ਉਸ ਅਗਰਬੱਤੀ ਦੇ ਦਿੰਦੇ ਬੰਦੇ ਨੂੰ ਵੀ ਇਹ ਸਾਡੇ ਕੋਲ ਤੁਸੀਂ ਅਗਰਬੱਤੀ ਆਪਦੇ ਕੋਲੇ ਜਲਾਣੀ, ਇਹਦੀ ਫਰੈਗਨੈਂਸ ਲੈਣੀ ਹੈ, ਕੋਲੇ ਬੈਠਣਾ ਦੋ ਕੁ ਮਿੰਟ।
ਜੀ। ਅੱਛਾ। ਅੱਛਾ ਜੀ। ਠੀਕ ਹੈ।
ਤੇ ਜਦੋਂ ਬੰਦਾ ਇਹਨੂੰ ਦੋ ਮਹੀਨੇ ਜਲਾਉਂਦਾ ਹੈ, ਜੇ ਅਸੀਂ ਮੰਨ ਕੇ ਚੱਲੋ ਤੁਹਾਡੇ ਸੈਵਨ ਚੱਕਰਾ ਖਰਾਬ ਹੈ, ਸੈਵਨ ਹੀ ਸਾਰੇ ਅਨਬੈਲੈਂਸ ਹੈ, ਅਸੀਂ ਜਦੋਂ ਇਹ ਤੁਹਾਨੂੰ ਦਵਾਂਗੇ ਪੰਦਰਾਂ ਦਿਨਾਂ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਚੋਂ ਤਿੰਨ ਠੀਕ ਹੋ ਗਏ, ਇਹ ਚੋਂ ਪੰਜ ਠੀਕ ਹੋ ਗਏ, ਇਹ ਚੋਂ ਇੱਕ ਠੀਕ ਹੋਇਆ, ਪਤਾ ਲੱਗ ਜਾਂਦਾ।
ਠੀਕ ਹੈ। ਹਾਂਜੀ। ਠੀਕ ਹੈ। ਅੱਛਾ। ਅੱਛਾ। ਆਪਣੇ ਆਪ ਪਤਾ ਲੱਗ ਜਾਂਦਾ। ਅੱਛਾ।
ਉਹਨੇ ਬੰਦੇ ਨੂੰ ਵੀ ਫੀਲ ਆਉਂਦਾ।
ਠੀਕ ਹੈ।
ਠੀਕ ਜੀ। ਉਸ ਤੋਂ ਬਾਅਦ ਅਸੀਂ ਚੈੱਕ ਕਰ ਲੈਂਦੇ ਵੀ ਠੀਕ ਕਿਹੜਾ ਹੋਇਆ।
ਠੀਕ ਹੈ।
ਠੀਕ ਹੈ ਜੀ। ਅਗਰ ਕੋਈ ਇਹਨਾਂ ਚੋਂ ਰਹਿ ਜਾਂਦਾ, ਇੱਕ ਅੱਧੇ ਮਹੀਨੇ ਦੀ ਹੋਰ ਦੇ ਦਈਦੀ ਹੈ।
ਅੱਛਾ। ਇਹ ਜਿਹੜੀ ਤੁਸੀਂ ਅਗਰਬੱਤੀ ਤਿਆਰ ਕਰਦੇ ਹੋ, ਇਹਦੇ ਕੋਈ ਨੰਬਰ ਹੁੰਦੇ ਆ, ਮਤਲਬ ਜਿਵੇਂ ਇੱਕ ਦੋ ਤਿੰਨ ਕੁਛ ਇਸ ਤਰ੍ਹਾਂ ਦਾ?
ਮੈਂ ਦੱਸਦਾ ਜੀ, ਹਰ ਬੰਦਾ ਮਾਰਕੀਟ 'ਚ ਜਾਂਦਾ ਹੈ, ਜਿੰਨੇ ਲੋਕ ਬੈਠੇ ਅਗਰਬੱਤੀ ਵੇਚਣ ਵਾਲੇ ਵੀ ਬੜੇ ਬੰਦੇ ਦੇਖਦੇ ਹੋਣੇ ਆ, ਉਹ ਜਾ ਕੇ ਕੋਈ ਵੀ ਬੰਦਾ ਹੈ, ਕਿਉਂਕਿ ਜਿਹੜਾ ਇਹ ਫਾਰਮੂਲਾ ਸਾਡੇ ਕੋਲੇ ਹੈ, ਅਸੀਂ ਨਾ ਕਿਸੇ ਨੂੰ ਦੇਣਾ ਤੇ ਨਾ ਦਿੱਤਾ ਵੀ ਇਹਦੇ 'ਚ ਅਸੀਂ ਕਿਹੜਾ ਐਸੈਂਸ਼ੀਅਲ ਪਾਉਂਦੇ ਆ, ਕਿਹੜੀ ਕਿਹੜੀ ਚੀਜ਼ ਪਾਉਂਦੇ ਆ, ਇਹਦਾ ਕੀ ਮਤਲਬ ਹੈ।
ਹਾਂਜੀ। ਹਾਂਜੀ, ਜਾਂਦਾ। ਹਾਂਜੀ। ਅੱਛਾ ਜੀ। ਅੱਛਾ। ਠੀਕ ਹੈ।
ਇੱਕ ਅਗਰਬੱਤੀ ਜਦੋਂ ਅਸੀਂ ਤਿਆਰ ਕਰਦੇ ਹਾਂ ਸਾਨੂੰ ਛੇ ਦਿਨ ਲੱਗਦੇ ਆ ਉਹਨੂੰ ਡਿਪ ਕਰਨ ਲੱਗੇ,
ਅੱਛਾ। ਅੱਛਾ, ਜਿਹੜਾ ਤੁਸੀਂ ਤਿਆਰ ਕਰਦੇ ਹੋ।
ਤਿਆਰ ਕਰਦੇ ਆ। ਪਹਿਲੇ ਕੱਚੀ ਅਗਰਬੱਤੀ ਹੁੰਦੀ, ਉਹਨੂੰ ਡਿਪ ਕਰਦੇ, ਡਿਪ ਕਰਕੇ ਅਸੀਂ ਫਿਰ ਸਭ ਤੋਂ ਵੱਡੀ ਗੱਲ ਹੈ ਅਸੀਂ ਆਪਦੇ ਹੱਥ ਧੋ ਕੇ ਸੁੱਚਮ ਦੇ ਨਾਲ ਅਗਰਬੱਤੀ ਬਣਾਉਂਦੇ ਵੀ ਆ ਔਰ ਪੈਕ ਵੀ ਅਸੀਂ ਇਹ ਕਰਦੇ।
ਠੀਕ ਹੈ। ਅੱਛਾ ਜੀ। ਅੱਛਾ।
ਇਹ ਨਹੀਂ ਕਿ ਅਸੀਂ ਬੰਦੇ ਰੱਖੇ ਹੋਏ ਅਗਰਬੱਤੀ ਪੈਕ ਕਰੋ, ਉਹ ਤਾਂ ਫਿਰ ਜੂਠੇ ਮੁੱਠੇ ਹੱਥ ਲੱਗ ਗਏ।
ਅੱਛਾ, ਸਮਝ ਗਏ।
ਸੁੱਚਮ ਤਾਂ ਇਹਦੇ 'ਚ ਉਹ ਅਸੀਂ ਕਰਦੇ ਆ, ਆਪ ਬਣਾਉਂਦੇ ਆ।
ਸੋਚਣ ਚ, ਹਾਂਜੀ। ਠੀਕ ਹੈ। ਅੱਛਾ।
ਇਹਦੇ ਨਾਲ ਸਭ ਤੋਂ ਪਹਿਲੇ ਘਰ ਦੇ ਵਿੱਚ ਹਰ ਵਿਅਕਤੀ ਜਿਹੜਾ ਜਿਹਨੂੰ ਪ੍ਰੋਬਲਮ ਹੈਗੀ ਆ ਉਹ ਸੋਲਵ ਹੋ ਜਾਂਦਾ।
ਅੱਛਾ।
ਇਹਦੇ 'ਚ ਇਹ ਵੀ ਪਤਾ ਲੱਗ ਜਾਂਦਾ ਵੀ ਇਹ ਬੰਦੇ ਤੇ ਕੇਸ ਕਿੰਨੇ ਚੱਲਦੇ ਪਏ ਆ, ਇਹ ਤੇ ਪੁਲਿਸ ਕੇਸ ਹੋਊਗਾ ਕਿ ਨਹੀਂ ਹੋਊਗਾ, ਇਹਦਾ ਹੱਲ ਕੀ ਹੈ, ਇਹਦੇ ਤੋਂ ਵੀ ਪਤਾ ਲੱਗ ਜਾਂਦਾ।
ਅੱਛਾ। ਅੱਛਾ, ਇੰਨੀ ਇਹਦੀ ਮਤਲਬ।
ਉਹਨੂੰ ਅਸੀਂ ਹਾਂਜੀ ਫਿਰ ਉਹਨਾਂ ਨੂੰ ਅਸੀਂ ਸੈਕਸ ਪ੍ਰੋਬਲਮ ਹੁੰਦੀ ਕਈ ਬੱਚਿਆਂ ਨੂੰ, ਔਰ ਕਈ ਬੰਦੇ ਦਿਮਾਗੀ ਬੜੇ ਟੈਨਸ਼ਨ 'ਚ ਰਹਿੰਦੇ ਆ, ਕਈ ਮੈਂਟਲ ਹੋ ਜਾਂਦੇ ਆ।
ਹੂੰ
ਉਹਨਾਂ ਵਾਸਤੇ ਫਿਰ ਇੱਕ ਅਸੀਂ ਐਸੈਂਸ਼ੀਅਲ ਆਇਲ ਬਣਾਉਂਦੇ ਆ।
ਅੱਛਾ।
ਪੈਨ ਦੇ ਨੱਕੇ ਨਾਲ ਉਹਨੂੰ ਕਹਿੰਦੇ ਆ ਕਿ ਤੂੰ ਲਾਣਾ
ਅੱਛਾ, ਮਤਲਬ ਇੰਨਾ ਕੀ?
ਮਾੜਾ ਜਿਹਾ।
ਅੱਛਾ।
ਠੀਕ ਹੈ ਜੀ। ਉਹ ਜਦੋਂ ਮਾੜਾ ਜਿਹਾ ਲਾਉਂਦਾ, ਉਹਨੂੰ ਕਹਿੰਦੇ ਪੰਜ ਸੱਤ ਦਿਨ ਲਾਉਣ ਤੋਂ ਬਾਅਦ ਅਸੀਂ ਦੇਖਾਂਗੇ। ਉਹ ਪੰਜ ਸੱਤ ਦਿਨ ਤੋਂ ਬਾਅਦ ਉਹ ਬੰਦਾ ਡਿਪਰੈਸ਼ਨ ਚੋਂ ਨਿਕਲ ਜਾਂਦਾ।
ਅੱਛਾ।
ਜੇ ਕੋਈ ਪੇਟ ਦੀ ਪ੍ਰੋਬਲਮ ਉਹ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ, ਸੈਕਸ ਦੀ ਪ੍ਰੋਬਲਮ ਉਹ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ, ਦਿਮਾਗੀ ਪ੍ਰੋਬਲਮ ਉਹ ਠੀਕ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ। ਅੱਛਾ।
ਜਾੜਾਂ ਦੀ, ਨੱਕ ਦੀ, ਕੰਨ ਦੀ ਹੁੰਦੀ ਹੈ, ਇਹਦੇ ਵਾਸਤੇ ਪੰਜ ਨੰਬਰ ਹੈ ਸਾਡਾ, ਉਹਦੇ ਨਾਲ ਠੀਕ ਹੋ ਜਾਂਦਾ।
ਅੱਛਾ।
ਠੀਕ ਹੈ ਜੀ। ਉਹ ਅਸੀਂ ਆਪਦਾ ਦੇਖੀਦਾ। ਲੇਕਿਨ ਹੁਣ ਮੇਰੇ ਕੋਲ ਬੜੇ ਦੁਕਾਨਦਾਰਾਂ ਦੇ ਸਾਨੂੰ ਚੀਜ਼ਾਂ ਤੇ ਅਸੀਂ ਵੇਚ ਦਾਂਗੇ, ਸਾਡੀ ਕਮਿਸ਼ਨ ਨਹੀਂ, ਕਿਉਂਕਿ ਜੋ ਚੀਜ਼ ਅਸੀਂ ਅੱਜ ਬਣਾ ਰਹੇ ਹਾਂ ਉਹਦਾ ਜਦੋਂ ਕੰਮ ਚੱਲਿਆ ਉਹਨੇ ਆਪਦੀ ਚੀਜ਼ ਤਿਆਰ ਕਰਕੇ ਨਾ ਮਾਰਕੀਟ 'ਚ ਤਾਂ ਡੁਪਲੀਕੇਟ ਦਊਗਾ ਤੇ ਡੁਪਲੀਕੇਟ ਦਾ ਅਸਰ ਨਹੀਂ ਹੋਣਾ।
ਹੂੰ ਹੂੰ ਜੀ, ਅਸਰ ਨਹੀਂ ਹੋਣਾ। ਹਾਂਜੀ।
ਹਾਂਜੀ,
ਤੇ ਜੇ ਗੱਲ ਕਰੀਏ, ਜਿਵੇਂ ਤੁਸੀਂ ਦੱਸ ਰਹੇ ਸੀਗੇ ਫੋਨ ਆ ਗਏ ਹਨਾ, ਤੁਸੀਂ ਕਹਿੰਦੇ ਫੋਨ ਕਈ ਵਾਰੀ ਇੱਕ ਆਪਾਂ ਗੱਲ ਪਹਿਲਾਂ ਵੀ ਕਰ ਚੁੱਕੇ ਕਿ ਤੇਰੇ ਕੋਲ ਕੁਝ ਕਰਤਾ ਕੋਈ, ਕੀ ਉਹਦੇ ਨਾਲ ਕੋਈ ਨੈਗੇਟਿਵ ਰੇਜ਼ ਆਉਂਦੀਆਂ ਜਾਂ ਉਹਨੂੰ ਆਪਾਂ ਕੋਈ ਇਦਾਂ ਦਾ ਕੋਈ ਤੁਹਾਡੇ ਕੋਲ ਚੀਜ਼ ਹੋਵੇ ਜਿਹਦੇ ਨਾਲ ਆਪਾਂ ਉਹਨੂੰ ਖਤਮ ਕਰ ਸਕੀਏ, ਆਪਾਂ ਨੂੰ ਅਗਰਬੱਤੀ ਵੀ ਮੰਨ ਲਓ ਕੋਈ ਨਾ ਯੂਜ਼ ਕਰਨੀ ਪਵੇ ਤਾਂ?
ਦੇਖੋ ਪਹਿਲੀ ਗੱਲ ਤਾਂ ਇਹ ਕਿ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਘਰ ਦੇ 'ਚ ਨੈਗੇਟਿਵਿਟੀ ਸਾਰੀਆਂ ਰੇਂਜ ਆ ਰਹੀਆਂ।
ਹਾਂਜੀ, ਰੇਂਜ ਆ ਰਹੀ।
ਹੁਣ ਮੈਂ ਕਹਿਤਾ, ਤੁਸੀਂ ਵੀ ਸੁਣ ਲਿਆ, ਹੁਣ ਤੁਹਾਨੂੰ ਪ੍ਰੂਫ ਕਿੱਥੇ ਹੋਊਗਾ?
ਹਾਂਜੀ। ਹਾਂ, ਇਹ ਤਾਂ ਬਿਲਕੁਲ ਔਖਾ।
ਠੀਕ ਹੈ ਜੀ। ਅਸੀਂ ਕੀ ਕਰਦੇ ਹਾਂ, ਜਿਹੜਾ ਬੰਦਾ ਸਾਡੇ ਨਾਲ ਮਿਲਦਾ, ਜਿਨ੍ਹਾਂ ਨਾਲ ਸਾਡੇ ਵਧੀਆ ਰਿਲੇਸ਼ਨ ਹੈ, ਜਾਂ ਜਿਹੜਾ ਬੰਦਾ ਪੈਸੇ ਖਰਚਣੇ ਚਾਹੁੰਦਾ ਵੀ ਸਾਨੂੰ ਚਾਹੀਦਾ, ਅਸੀਂ ਉਹਦੇ ਕੋਲੇ ਜਾਂਦੇ ਹਾਂ।
ਹਾਂਜੀ। ਠੀਕ ਹੈ। ਹਾਂ। ਅੱਛਾ।
ਜਾ ਕੇ ਅਸੀਂ ਉਹਦੇ ਕੋਲੇ ਲੈਪਟਾਪ ਰੱਖ ਦੇਣਾ।
ਠੀਕ ਹੈ।
ਠੀਕ ਹੈ ਜੀ।
ਅੱਛਾ ਜੀ।
ਉਹਨੂੰ ਸਭ ਤੋਂ ਪਹਿਲੇ ਨੰਬਰ ਤੇ ਅਸੀਂ ਉਹਨੂੰ ਇਹ ਦਿਖਾਣਾ ਵੀ ਤੇਰੇ ਘਰ ਦੇ ਵਿੱਚ ਰੇਂਜ ਕਿੰਨੀਆਂ ਮਾੜੀਆਂ ਆ ਰਹੀਆਂ, ਉਹ ਸਭ ਕੁਝ ਪਤਾ ਲੱਗੂ ਐਨ ਕਲੀਅਰ ਕੱਟ ਨਾਲ ਦੀ ਨਾਲ।
ਅੱਛਾ, ਨਾਲ ਦੀ ਨਾਲ। ਉਹ ਕਿਆ ਬਾਤ ਹੈ ਜੀ।
ਉਹ ਜਦੋਂ ਬੰਦਾ ਕਹਿੰਦਾ ਕਿ ਆ ਰਹੀਆਂ, ਹੁਣ ਉਹਨੂੰ ਖਤਮ ਕਿੱਦਾਂ ਕਰਨਾ?
ਹੂੰ
ਨਾ ਤਾਂ ਅਸੀਂ ਕੰਪਿਊਟਰ ਦਾ ਕੋਈ ਬਟਨ ਛੇੜਿਆ,
ਅੱਛਾ ਜੀ। ਠੀਕ ਹੈ।
ਆਈਪੈਡ ਦਾ ਅਸੀਂ ਕੁਝ ਵੀ ਨਹੀਂ ਛੇੜਦੇ, ਆਈਪੈਡ ਲੈ ਕੇ ਬਹਿ ਜਾਂਗੇ, ਉਹ ਅਸੀਂ ਪਾਸੇ ਰੱਖਤਾ, ਉਹਨੂੰ ਦਿਖਾ ਦੀਆਂ ਤੁਹਾਡੇ ਘਰੇ ਆ ਰੇਂਜ ਆ ਰਹੀਆਂ।
ਠੀਕ ਹੈ।
ਅਸੀਂ ਜਦੋਂ ਉਹਦੇ ਉੱਥੇ ਜ਼ਮੀਨ ਤੇ ਉਹਨਾਂ ਦੀ ਰੱਖਤਾ ਪੁਰਜਾ, ਉਹਨੇ ਸਾਰੀਆਂ ਦੱਸਣੀਆਂ ਤੁਹਾਡੇ ਕਿੰਨੀਆਂ ਰੇਂਜ ਆ ਰਹੀਆਂ, ਕਿੰਨੇ ਤਰ੍ਹਾਂ ਦੀਆਂ ਮਾੜੀਆਂ ਆ ਰਹੀਆਂ।
ਠੀਕ ਹੈ। ਅੱਛਾ।
ਇਹ ਸਭ ਤੋਂ ਪਹਿਲੇ ਬਿਮਾਰੀ ਇਹ ਲਾ ਰਹੀਆਂ ਸਾਨੂੰ ਘਰ ਦੇ ਵਿੱਚ।
ਹਾਂ, ਜਿਹੜੀ ਰੇਂਜ ਆ ਰਹੀ ਹੈ।
ਹੁਣ ਲੋਕ ਕਹਿੰਦੇ ਵਾਸਤੂ ਠੀਕ ਕਰਾ ਲਓ, ਬਾਥਰੂਮ ਠੀਕ ਕਰਾ ਲਓ, ਆਹ ਠੀਕ ਕਰਾ ਲਓ, ਉਹਦੇ ਨਾਲ ਤੁਹਾਡਾ ਘਰ ਨਹੀਂ ਠੀਕ ਹੋਣ ਲੱਗਾ, ਗਰੰਟੀ ਹੈ ਮੇਰੀ।
ਹੂੰ ਹਾਂਜੀ। ਅੱਛਾ।
ਉਹਦੇ ਵਾਸਤੇ ਅਸੀਂ ਇੱਕ ਗਰੋਰ ਬਣਾਇਆ
ਅੱਛਾ ਜੀ।
ਆ, ਅਸੀਂ ਪੁਰਜਾ, ਇਹ ਅਸੀਂ ਜਦੋਂ ਦੀਆਂ ਰੇਂਜ ਆ ਰਹੀਆਂ ਦਿਖਾਵਾਂਗੇ।
ਅੱਛਾ। ਠੀਕ ਹੈ।
ਜਦੋਂ ਅਸੀਂ ਇਹਨੂੰ ਲਾ ਕੇ ਘਰ ਦੇ ਵਿੱਚ ਤੁਹਾਡੇ ਔਨ ਕਰਕੇ ਕਿਤੇ ਰੱਖ ਦੇਣਾ, ਤੁਹਾਡੇ ਘਰ ਦੇ ਵਿੱਚ ਕਰੀਬ ਇਹ ਲਾ ਲਓ ਡੇਢ ਸੌ ਕਿਲੋਮੀਟਰ ਫੁੱਟ ਇੱਧਰ ਨੂੰ, ਤਿੰਨ ਤਿੰਨ ਮੰਜ਼ਿਲਾਂ ਤੱਕ, ਇੱਕ ਮੰਜ਼ਿਲ ਨੀਚੇ ਧਰਤੀ ਤੱਕ, ਜਿੱਧਰੋਂ ਵੀ ਕੋਈ ਮਾੜੀ ਚੀਜ਼ ਆ ਰਹੀ ਹੈ ਉਹਨੇ ਸਾਰੀ ਨੂੰ ਰੇਂਜ ਨੂੰ ਖਤਮ ਕਰ ਦੇਣਾ ਤੁਹਾਡੇ ਘਰ ਚੋਂ ਇਸ ਚੀਜ਼ ਨੇ।
ਅੱਛਾ। ਹੂੰ ਹੂੰ ਅੱਛਾ, ਇਸ ਚੀਜ਼ ਨੇ।
ਤੇ ਮੈਨੂੰ ਇਹ ਦੱਸੋ ਕਿ ਤੁਹਾਡੇ ਬੱਚਿਆਂ ਨੂੰ, ਤੁਹਾਡੇ ਬਜ਼ੁਰਗਾਂ ਨੂੰ, ਤੁਹਾਡੇ ਕਿਸੇ ਬੰਦੇ ਨੂੰ ਬਿਮਾਰੀ ਕਿੱਥੋਂ ਲੱਗੂਗੀ?
ਅੱਛਾ। ਹਾਂ, ਜੇ ਆਲਰੇਡੀ ਨੈਗੇਟਿਵ ਰੇਂਜ ਨਹੀਂ ਅੰਦਰ ਆਊਗੀ ਤਾਂ।
ਨੈਗੇਟਿਵ ਰੇਂਜ ਆਣੀ ਨਹੀਂ।
ਹਾਂ,
ਔਰ ਇਹਦਾ ਅਸੀਂ ਪ੍ਰੋਪਰ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਨਹੀਂ ਕਿਤਾਬੀ ਗੱਲ ਕਰਤੀ ਯਾਰ ਐਂ ਲੈ ਜਾਓ ਆਹ ਕਰ ਜਾਓ, ਪ੍ਰੈਕਟੀਕਲ।
ਠੀਕ ਹੈ।
ਸਾਹਮਣੇ। ਉਸ ਤੋਂ ਬਾਅਦ ਜਦੋਂ ਤੁਸੀਂ ਕਿਸੇ ਘਰ ਦੇ ਵਿੱਚ ਤੁਹਾਡੇ ਵਿਅਕਤੀ ਬਿਮਾਰ ਰਹਿ ਰਿਹਾ, ਇੱਕ ਮਹੀਨੇ ਬਾਅਦ ਤੁਹਾਨੂੰ ਉਹਦਾ ਜਦੋਂ ਟੈਸਟ ਕਰਾਓਗੇ, ਉਹ ਟੈਸਟ 'ਚ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਊ, ਕਿਉਂਕਿ ਜਿਹੜੀ ਚੀਜ਼ ਰੋਜ਼ ਆਪਣੇ ਅੰਦਰ ਮਾੜੀ ਆ ਰਹੀ ਹੈ ਜੋ ਪਹਿਲੇ ਮਾੜੀ ਵੜ ਗਈਆਂ ਬਾਡੀ 'ਚ, ਉਹ ਤਾਂ ਘਟੂਗੀਆਂ।
ਹਾਂਜੀ, ਅੰਦਰ, ਹਾਂ, ਹਾਂ, ਘਟੂਗੀਆਂ।
ਜਿਹੜੀਆਂ ਨਵੀਆਂ ਆ ਨਹੀਂ ਰਹੀਆਂ
ਉਹ ਆਣਗੀਆਂ ਨਹੀਂ, ਤੇ ਬੰਦਾ ਠੀਕ ਹੋ ਜਾਏਗਾ,
ਬੰਦਾ ਠੀਕ ਹੋ ਜਾਊਗਾ। ਇਹ ਅਸੀਂ ਆਪਦਾ ਤਿਆਰ ਕੀਤਾ।
ਠੀਕ ਹੈ।
ਇਹ ਅਸੀਂ ਜਦੋਂ ਕੋਈ ਬੰਦਾ ਜਿਸ ਤਰ੍ਹਾਂ ਦਾ ਉਹਨੂੰ ਦੱਸੀਦਾ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ, ਉਹਨੂੰ ਉਸ ਢੰਗ ਦੇ ਨਾਲ ਚੀਜ਼ ਦੇਈਦੀ।
ਤੇ ਇੱਕ ਗੱਲ ਆਪਾਂ ਹੋਰ ਪੁੱਛਦੇ, ਜਿਵੇਂ ਤੁਸੀਂ ਹੁਣ ਰੇਂਜ ਦੀ ਗੱਲ ਕੀਤੀ ਵੀ ਅਸੀਂ ਆਹ ਚੀਜ਼ਾਂ ਤਿਆਰ ਕਰਦੇ ਹਾਂ, ਸਾਰੀਆਂ ਨੈਗੇਟਿਵ ਰੇਂਜ ਨੂੰ ਖਤਮ ਕਰਦੀਆਂ। ਇੱਕ ਹੀ ਸਟਾਰਟਿੰਗ 'ਚ ਆਪਾਂ ਸਵਾਲ ਕੀਤਾ ਸੀਗਾ ਕਿ ਆਸ ਪੜੋਸ ਵਾਲੇ ਵਹਿਮ ਪਾ ਦਿੰਦੇ ਆ ਵੀ ਇਹਦੇ ਤੇ ਸ਼ਾਇਦ ਕੁਝ ਕੀਤਾ ਕਰਾਇਆ, ਕੋਈ ਚੀਜ਼ ਮਗਰ ਲੱਗ ਗਈ, ਕੋਈ ਰੂਹ ਮਗਰ ਲੱਗ ਗਈ। ਇਹ ਚੀਜ਼ਾਂ ਲੱਗਦੀਆਂ ਮਗਰ, ਜੇ ਆਪਾਂ ਇਹਨਾਂ ਨੂੰ ਦੂਰ ਕਰਨਾ ਹੋਵੇ ਕਰ ਸਕਦੇ, ਕਿਵੇਂ ਕਰ ਸਕਦੇ? ਇਹਨਾਂ ਚੀਜ਼ਾਂ ਨਾਲ ਦੂਰ ਹੁੰਦਾ ਜਾਂ ਕੋਈ ਹੋਰ ਹੁੰਦਾ, ਉਹਦੀ ਕੋਈ ਰੈਮੇਡੀ?
ਦੇਖੋ ਜੀ, ਜਿੱਦਾਂ ਦਾ ਬੰਦਾ ਉਦਾਂ ਦਾ ਕੰਮ।
ਠੀਕ ਹੈ।
ਹੁਣ ਆਪਾਂ ਕਹਿ ਦਈਏ ਕਿ ਇੱਕ ਬੰਦੇ ਦੀ ਲੱਤ ਟੁੱਟੀ ਹੈ, ਉਹਨੂੰ ਦਵਾਈ ਨਾਲ ਜੋੜ ਦਾਂਗੇ, ਨਹੀਂ ਜੁੜਦਾ।
ਨਹੀਂ ਜੁੜੇਗਾ ਜੀ।
ਇੱਕ ਬੰਦੇ ਦੀ ਅੱਖ ਜਿਹੜੀ ਹੈ ਖਰਾਬ ਹੀ ਹੋ ਗਈ, ਐਕਸੀਡੈਂਟ ਹੋ ਗਿਆ, ਉਹਨੂੰ ਤਾਂ ਰਿਪੇਅਰ ਕਰਨਾ ਹੀ ਪਊਗਾ।
ਹਾਂ, ਜ਼ਰੂਰ।
ਠੀਕ ਹੈ ਜੀ। ਹੁਣ ਜਿਹੜਾ ਬੰਦਾ ਆਇਆ ਉਹਨੂੰ ਦੇਖ ਕੇ ਪਤਾ ਲੱਗਦਾ ਵੀ ਇਸ ਬੰਦੇ ਨੂੰ ਵਾਕਿਆ ਕੋਈ ਪ੍ਰੋਬਲਮ ਹੈ, ਇਹਨੂੰ ਆਪਾਂ ਅਪਾਏ ਕਰਾਈਏ, ਕੋਈ ਸਟੋਨ ਪਵਾਈਏ, ਇਹਨੂੰ ਕੋਈ ਭੁੱਲ ਤਾਂ ਨਹੀਂ ਹੋਈ, ਇਹਦੇ ਮਗਰ ਜੇ ਕੋਈ ਚੀਜ਼ ਲੱਗੀ ਇਹਨੇ ਕੀ ਕੀਤਾ, ਕਿੱਥੋਂ ਲੰਘ ਗਿਆ, ਉਸ ਦੇ ਹਿਸਾਬ ਨਾਲ ਅਪਾਏ ਹੁੰਦਾ ਹੈ।
ਠੀਕ ਹੈ, ਠੀਕ ਹੈ, ਅੱਛਾ, ਅੱਛਾ,
ਇਹ ਨਹੀਂ ਕਿ ਹਰ ਬੰਦੇ ਨੂੰ ਆਪਾਂ ਆਹ ਚੀਜ਼ ਲਵਾਤੀ ਤੇ ਠੀਕ ਹੋ ਜੂ।
ਠੀਕ ਹੈ।
ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਘਰ ਦੇ ਵਿੱਚ ਕੋਈ ਵਿਅਕਤੀ ਖਰਾਬ ਹੈ, ਉਸ ਬੰਦੇ ਬੰਦੇ ਦਾ ਰੂਮ ਤੁਸੀਂ ਗਲਤ ਰੱਖਿਆ ਹੋਇਆ, ਉਹ ਵੀ ਤੁਹਾਨੂੰ ਟੈਨਸ਼ਨ ਕ੍ਰੀਏਟ ਕਰੂਗਾ।
ਹੂੰ, ਹੂੰ, ਟੈਨਸ਼ਨ ਕ੍ਰੀਏਟ ਕਰੂਗਾ।
ਹੁਣ ਦਸ ਬੰਦੇ ਤੁਹਾਡੇ ਘਰ ਦੇ ਵਿੱਚ ਬਹੁਤ ਵਧੀਆ ਵਿਅਕਤੀ ਹੈ, ਉਹਨਾਂ 'ਚ ਇੱਕ ਬੰਦੇ ਦੀ ਸਾਰਿਆਂ ਨਾਲ ਰਾਸ਼ੀ ਨਹੀਂ ਮਿਲਦੀ।
ਹੂੰ, ਬਿਲਕੁਲ ਸਹੀ ਗੱਲ।
ਉਹਦਾ ਸਭ ਤੋਂ ਪਹਿਲੇ ਹੱਲ ਕੱਢਣਾ ਪਊਗਾ ਵੀ ਆਪਾਂ ਕੀ ਹੱਲ ਕੱਢੀਏ। ਹੁਣ ਅੱਜ ਲੋਕ ਕਿਉਂ ਪਰੇਸ਼ਾਨ ਹੈ?
ਹੂੰ,
ਲੋਕਾਂ ਕੋਲੇ ਟਾਈਮ ਹੈ ਨਹੀਂ, ਹਰ ਚੀਜ਼ ਦਬਾ ਦਬ ਕਰਨਾ ਚਾਹੁੰਦੇ ਆ।
ਹਾਂ, ਕਾਹਲੇ ਆ ਲੋਕ,
ਕਾਹਲੇ ਆ। ਹੁਣ ਸਾਡੇ ਕੋਲ ਲੋਕ ਆ ਜੂਗੇ ਆ ਕੇ ਝੂਠ, ਪੰਡਤ ਜੀ ਪੈਸੇ ਹੈ ਨਹੀਂਗੇ ਐ ਜੀ। ਦੇਖੋ, ਅੱਜ ਦੀ ਡੇਟ ਦੇ ਵਿੱਚ ਜਿਹੋ ਜਿਹਾ ਕੰਮ ਉਹੋ ਜਿਹਾ ਸਭ ਕੁਝ। ਜੇ ਕੋਈ ਬੰਦਾ ਮਗਰ ਲੱਗਦਾ ਸਭ ਕੁਝ ਹੁੰਦਾ, ਇਹ ਨਹੀਂ ਕਿ ਨਹੀਂ ਹੁੰਦਾ। ਲੇਕਿਨ ਮੈਨੂੰ ਤਾਂ ਇੱਕ ਪਤਾ ਹੈ ਕਿ ਸਾਡੀ ਜਿਹੜੀ ਅਗਰਬੱਤੀ ਅਸੀਂ ਵੇਚ ਦੇ ਰਹੇ ਹਾਂ ਕਿਸੇ ਵੀ ਕਲਾਇੰਟ ਨੂੰ, ਹੁਣ ਇੱਕ ਵਾਰੀ ਕਲਾਇੰਟ ਆਇਆ, ਕਹਿੰਦਾ ਜੀ ਮੈਂ ਤੁਹਾਡੇ ਕੋਲੋਂ ਚਾਰ ਤਰ੍ਹਾਂ ਦੀਆਂ ਅਗਰਬੱਤੀਆਂ ਲੈ ਗਿਆ ਤੇ ਚਾਰ ਹੋਰ ਦੇ ਦਿਓ। ਮੈਂ ਕਿਹਾ ਭਰਾ ਮੇਰੇ ਬਹਿ ਤਾਂ ਜਾ। ਜਦੋਂ ਬੈਠਿਆ ਮੈਂ ਚੈੱਕ ਕੀਤਾ, ਮੈਂ ਕਿਹਾ ਭਰਾਵਾ ਤੈਨੂੰ ਤਾਂ ਲੋੜ ਹੀ ਹੈ ਨਹੀਂ। ਮੈਂ ਕਿਹਾ ਤੇਰਾ ਮਾੜਾ ਜਿਹਾ ਪੇਟ ਖਰਾਬ ਹੈ, ਬਾਕੀ ਤਾਂ ਸਾਰਾ ਕੁਝ ਠੀਕ ਹੋ ਗਿਆ। ਕਹਿੰਦਾ ਹਾਂਜੀ। ਮੈਂ ਕਿਹਾ ਜੇ ਠੀਕ ਹੋ ਗਿਆ ਫਿਰ ਦੁਬਾਰਾ ਕਿਉਂ ਲੋੜ ਹੈ, ਇਹਦੀ ਕੋਈ ਲੋੜ ਨਹੀਂ ਹੈਗੀ। ਫਿਰ ਕਹਿੰਦਾ ਕੀ ਕਰਨਾ ਚਾਹੀਦਾ? ਮੈਂ ਕਿਹਾ ਤੈਨੂੰ ਤਿੰਨ ਨੰਬਰ ਦੀ ਲੋੜ ਹੈਗੀ ਹੈ, ਤੇਰੇ ਧੁੰਨੀ ਤੋਂ ਉੱਪਰ ਦਰਦ ਹੈਗਾ ਆ, ਆ ਲੈ ਜਾ ਠੀਕ ਹੋ ਜਾਏਗਾ। ਇੱਕ ਇੱਕ ਮਹੀਨੇ ਦੀ ਲੈ ਜਾ, ਦੋ ਮਹੀਨੇ ਲੋੜ ਹੀ ਹੈ ਨਹੀਂ। ਜੇ ਮੇਰੀ ਦੁਕਾਨਦਾਰੀ ਹੋਵੇ ਮੈਂ ਉਹਨੂੰ ਦੋ ਮਹੀਨੇ ਦੀ ਹੋਰ ਦੇਵਾਂ।
ਹਾਂ, ਇਹ ਤਾਂ ਹੈ,
ਸਾਰੀਆਂ ਦੇਵਾਂ। ਚੱਕਰ ਕੀ ਹੈ, ਜਿਹੜਾ ਬੰਦਾ ਦੱਸਦਾ ਹੈ ਨਾ ਉਹਦੇ ਮਨ ਦੇ ਵਿੱਚ ਪੈਸੇ ਤੁਸੀਂ ਇੱਕ ਰੁਪਏ ਦੀ ਬਜਾਏ ਪੰਜਾਹ ਰੁਪਏ ਲੈ ਲਓ, ਪਰ ਇਮਾਨਦਾਰੀ ਹੋਣੀ ਚਾਹੀਦੀ ਹੈ ਵੀ ਤੁਸੀਂ ਜਿਹੜੀ ਬਿਮਾਰੀ ਹੈ ਉਹਦਾ ਇਲਾਜ ਕਰ ਰਹੇ ਹੋ।
ਹਾਂ, ਹਾਂ, ਵੀ ਜਿਸ ਚੀਜ਼ ਬਾਰੇ ਆਪਾਂ।
ਹੁਣ ਜਿਹੜਾ ਗ੍ਰਹਿ ਖਰਾਬ ਹੈ ਤੁਸੀਂ ਉਹਦਾ ਕਰ ਰਹੇ ਹੋ, ਜਿਹੜਾ ਗ੍ਰਹਿ ਖਰਾਬ ਨਹੀਂ ਉਹਨੂੰ ਵਹਿਮ ਚ ਪਾ ਰਹੇ ਹੋ, ਇਹ ਗਲਤ ਹੈ।
ਠੀਕ ਠੀਕ ਹੈ। ਹਾਂਜੀ।
ਅਸੀਂ ਕੀ ਕਰਦੇ ਹਾਂ, ਬੰਦਾ ਜਦੋਂ ਆ ਕੇ ਬੈਠਦਾ ਉਹਦਾ ਹਸਤ ਰੇਖਾ ਦੇਖਦੇ ਹਾਂ, ਉਹਦਾ ਟੇਵਾ ਦੇਖਦੇ ਹਾਂ, ਫਿਰ ਉਹਨੂੰ ਗੱਲਬਾਤ ਪੁੱਛਦੇ ਹਾਂ, ਫਿਰ ਉਹਨੂੰ ਇਹ ਪੁੱਛਦੇ ਹਾਂ ਤੂੰ ਕੰਮ ਕੀ ਕਰਦਾ।
ਹੂੰ ਹੂੰ ਜੀ। ਅੱਛਾ।
ਕਈ ਵਾਰੀ ਉਹ ਬੰਦਾ ਹੀ ਕੰਮ ਇਹੋ ਜਿਹੀ ਜਗ੍ਹਾ ਤੇ ਜਾ ਕੇ ਕਰਦਾ ਹੁੰਦਾ ਜਿੱਥੇ ਜਾਂਦੇ ਸਾਰ ਉਹ ਬੰਦਾ ਡਿਪਰੈਸ਼ਨ ਜਾਂਦਾ, ਘਰੇ ਆ ਕੇ ਠੀਕ ਹੁੰਦਾ, ਉੱਥੇ ਜਾ ਕੇ ਫਿਰ ਓਨਾ ਹੀ ਹੋ ਜਾਂਦਾ ਖਰਾਬ।
ਅੱਛਾ।
ਫਿਰ ਉਹਨੂੰ ਸਮਝਾਈਦਾ ਵੀ ਇੱਥੋਂ ਤੂੰ ਚੇਂਜ ਕਰਕੇ ਐਦਾਂ ਕਰ ਲੈ, ਉਹ ਜਗ੍ਹਾ ਚੇਂਜ ਕਰਦੇ, ਜੇ ਜਗ੍ਹਾ ਨਹੀਂ ਚੇਂਜ ਕਰਨੀ ਉੱਥੇ ਫਲਾਨੀ ਚੀਜ਼ ਰੱਖ।
ਹੂੰ। ਅੱਛਾ ਜੀ, ਇੱਦਾਂ ਹੁੰਦਾ ਮਤਲਬ ਸਾਰਾ ਕੁਝ ਹੈ।
ਦੇਖੋ ਜੀ, ਹੁੰਦਾ ਤਾਂ ਬਹੁਤ ਕੁਝ ਹੈ, ਲੇਕਿਨ ਕਰਨ ਤੇ ਕਰਾਉਣ ਵਾਲੇ ਬੰਦੇ ਦੇ ਵਿੱਚ ਵੀ ਟੈਲੈਂਟ ਹੋਣਾ ਚਾਹੀਦਾ ਹੈ।
ਹਾਂਜੀ।
ਇਹ ਨਹੀਂ ਕਿ ਖਾਲੀ ਆਪਾਂ ਚੀਜ਼ ਕਰਤੀ।
ਹਾਂ, ਇਹ ਤਾਂ ਹੈ।
ਹੁਣ ਦੇਖੋ ਮੈਂ ਮੈਂ ਕੁਝ ਕਰਦਾ ਹਾਂ, ਮੈਨੂੰ ਤਜਰਬਾ ਹੈ ਤੇ ਮੈਂ ਬੋਲ ਰਿਹਾ, ਇੰਨੇ ਟਾਈਮ ਤੋਂ ਮੈਂ ਕਰ ਰਿਹਾ, ਕਿਤੇ ਤਾਂ ਹੈ ਨਹੀਂ ਕਿ ਮੈਂ ਮਾੜਾ ਜਿਹਾ ਕੰਮ ਕੀਤਾ ਤੇ ਅੱਜ ਹੀ ਬਾਜ਼ਾਰ ਚੋਂ ਚੀਜ਼ ਲਿੱਤੀ, ਬਾਜ਼ਾਰ ਚੋਂ ਵੇਚ ਦਿੱਤੀ, ਇਹ ਚੀਜ਼ ਨਹੀਂ ਹੈਗੀ।
ਠੀਕ ਹੈ। ਹਾਂਜੀ, ਬਿਲਕੁਲ। ਹਾਂ, ਤੇ ਆ ਬਾਜ਼ਾਰ 'ਚ ਵੇਚਤੀ। ਹਾਂ, ਨਹੀਂ ਇੱਦਾਂ ਨਹੀਂ ਹੈ।
ਮੇਰੇ ਕੋਲ ਆ ਕੇ ਦੇਖੋ ਮੈਂ ਕਿੱਦਾਂ ਚੀਜ਼ ਤਿਆਰ ਕਰਦਾ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਹੁਣ ਬੜੇ ਬੰਦੇ ਕਰਦੇ ਵਰਮਾ ਜੀ, ਕਿਉਂਕਿ ਗੁਰ ਜਿਹੜਾ ਨਾ ਹਰ ਇੱਕ ਬੰਦੇ ਨੂੰ ਦੇਣ ਦਾ ਸਮਾਂ ਨਹੀਂ ਹੈਗਾ, ਕਿਉਂਕਿ ਲੋਕ ਕੀ ਕਰਦੇ ਆ, ਸਮਾਂ ਹਰੇਕ ਨੇ ਸਾਡੇ ਤੋਂ ਗੁਰ ਨਹੀਂ ਲੈਣਾ, ਉਹਨੇ ਇਹ ਦੇਖਣਾ ਕਿ ਦਬਦ ਚੀਜ਼ ਵੰਡ ਕੇ ਇਸ ਬੰਦੇ ਤੋਂ ਅੱਗੇ ਲੰਘੀਏ।
ਹਾਂ, ਫਾਇਦਾ ਨਹੀਂ। ਹਾਂ। ਹੂੰ। ਹਾਂ, ਰਿਜ਼ਲਟ ਮਿਲ ਕੇ ਜਲਦੀ ਜਲਦੀ ਆਈਏ।
ਲੇਕਿਨ ਇਹ ਕੰਮ ਗਲਤ ਨਹੀਂ ਹੋਣਾ ਚਾਹੀਦਾ, ਕਿਉਂਕਿ ਕਿਸੇ ਦੇ ਜ਼ਿੰਦਗੀ ਦਾ ਸਵਾਲ ਹੈ, ਬੰਦੇ ਨਾਲ ਜੋੜੋ।
ਹਾਂ। ਹਾਂ।
ਮੇਰੇ ਖਿਆਲ 'ਚ ਮੈਂ ਅੱਜ ਕਰੀਬ ਮੇਰੇ ਕੋਲ ਪੈਂਤੀ ਪੈਂਤੀ ਤੀਹ ਤੀਹ ਸਾਲਾਂ ਤੋਂ ਜਿਹੜੇ ਬੰਦੇ ਪੁਰਾਣੇ ਹੈ ਉਹ ਦੁਬਾਰਾ ਦੁਬਾਰਾ ਕਿਉਂ ਆ ਰਹੇ ਹੈ? ਜੇ ਉਹਨਾਂ ਨੂੰ ਫਾਇਦਾ ਹੁੰਦਾ ਤੇ ਆ ਰਹੇ।
ਹੂੰ। ਫਾਇਦਾ ਹੁੰਦਾ ਹੈ ਤਾਂ।
ਠੀਕ ਹੈ ਜੀ, ਇਹ ਚੀਜ਼ ਹੋਣੀ ਚਾਹੀਦੀ ਹੈ।
ਤਾਂ ਗੱਲ ਕਰੀਏ ਅੱਜ ਦੀ ਗੱਲਬਾਤ ਦੇ ਵਿੱਚ ਆਪਾਂ ਨੂੰ ਇਹ ਚੀਜ਼ਾਂ ਪਤਾ ਲੱਗੀਆਂ ਕਿ ਘਰ ਦੇ ਵਿੱਚ ਜਿਹੜੇ ਨੈਗੇਟਿਵ ਰੇਜ਼ ਆਉਂਦੀਆਂ ਜਾਂ ਬਿਮਾਰੀਆਂ ਆਉਂਦੀਆਂ, ਉਹਨਾਂ ਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ। ਤੇ ਜਿਵੇਂ ਵਰਮਾ ਜੀ ਨੇ ਅੱਜ ਸਾਨੂੰ ਦੱਸਿਆ ਵੀ ਕਿ ਅਸੀਂ ਅਗਰਬੱਤੀਆਂ ਵੀ ਤਿਆਰ ਕਰਦੇ ਹਾਂ। ਉਸ ਵਾਰ ਇੱਕ ਆਹ ਚੀਜ਼ ਇਹਨਾਂ ਨੇ ਦੱਸੀ ਸਾਨੂੰ ਗਲੋਬਲ ਵਾਲੇ ਵੀ, ਇਹ ਵੀ ਬਹੁਤ ਵਧੀਆ ਚੀਜ਼ ਹੈ ਜੋ ਨੈਗੇਟਿਵ ਰੇਂਜ ਜਿਹੜੀਆਂ ਆਉਂਦੀ ਹੈਗੀਆਂ ਉਹਨੂੰ ਅਬਜ਼ਰਵ ਕਰਦੀ ਹੈ। ਤਾਂ ਇਹ ਜਿਹੜੀ ਬਿਮਾਰੀਆਂ ਤੋਂ ਸਭ ਤੋਂ ਵੱਡਾ ਜਿਹੜਾ ਛੁਟਕਾਰਾ ਪਾਉਣ ਦਾ ਬਹੁਤ ਵਧੀਆ ਤਰੀਕਾ ਹੈਗਾ ਜਿਹੜਾ ਕਿ ਇਹ ਖੁਦ ਤਿਆਰ ਕਰਦੇ ਆ। ਅਗਰਬੱਤੀਆਂ ਬਾਜ਼ਾਰ ਦੇ ਵਿੱਚ ਬਹੁਤ ਮਿਲਦੀਆਂ ਨੇ, ਲੇਕਿਨ ਜੋ ਇਹ ਤਿਆਰ ਕਰਦੇ ਨੇ, ਜਿਵੇਂ ਇਹਨਾਂ ਨੇ ਦੱਸਿਆ ਕਿ ਸਾਨੂੰ, ਤੁਸੀਂ ਦੱਸਿਆ ਚਾਰ ਦਿਨ ਸਾਨੂੰ ਲੱਗਦੇ ਨੇ, ਕੋਈ ਵੀ ਸੱਤ ਦਿਨ ਤੁਹਾਨੂੰ ਲੱਗਦੇ ਨੇ ਤਿਆਰ ਕਰਨ ਤੇ, ਹਨਾ?
ਸੱਤ ਦਿਨ
ਤਾਂ ਕੋਈ ਨਾ ਕੋਈ ਕੁਛ ਨਾ ਕੁਛ ਤਾਂ ਹੈ ਨਾ ਇਹਦੇ ਵਿੱਚ ਜੋ ਇਹਨਾਂ ਨੇ ਤਿਆਰ ਕੀਤਾ ਹੋਇਆ। ਤੇ ਗੱਲ ਕਰੀਏ ਅਗਰਬੱਤੀ ਜਲਾਣੀ ਕਿਉਂ ਜ਼ਰੂਰੀ ਹੈ ਵੈਸੇ ਘਰ ਦੇ ਵਿੱਚ?
ਜਲਾਣੀ ਜ਼ਰੂਰੀ ਨਹੀਂ ਹੁੰਦੀ।
ਹੂੰ।
ਹੁਣ ਤੁਹਾਨੂੰ ਇੱਕ ਚੀਜ਼ ਦੇਤੀ, ਉਹਦੀ ਫਰੈਗਨੈਂਸ ਹੈ, ਠੀਕ ਹੈ ਜੀ।
ਹੂੰ। ਠੀਕ ਹੈ।
ਮੈਨੂੰ ਇੱਕ ਗੱਲ ਦੱਸੋ, ਤੁਸੀਂ ਨਹਾਉਣ ਤੋਂ ਬਾਅਦ ਆਪਦੇ ਸਰੀਰ ਦੇ ਉੱਪਰ ਸਾਬਣ ਕਿਉਂ ਲਾਉਂਦੇ ਹੋ ਨਹਾਉਣ ਲੱਗੇ?
ਹੂੰ। ਵੀ ਤਾਂ ਕਿ ਬੋਡੀ ਚੰਗੀ ਤਰ੍ਹਾਂ ਵਾਸ਼ ਹੋ ਜਾਏ।
ਉਸ ਤੋਂ ਬਾਅਦ ਤੁਸੀਂ ਕਰੀਮਾਂ ਕਿਉਂ ਲਾਉਂਦੇ ਹੋ?
ਕਰੀਮ, ਹਾਂ, ਵੀ ਅੱਛੀ ਲੱਗੇ।
ਅੱਛੀ ਲੱਗੇ।
ਹਾਂ।
ਇਹ ਵੀ ਇੱਕ ਤੁਹਾਡੀਆਂ ਬਿਮਾਰੀਆਂ ਨੂੰ ਖਤਮ ਕਰਨ ਵਾਸਤੇ ਇਹਨਾਂ ਦਾ ਜਿਹੜੀ ਫਰੈਗਨੈਂਸ ਹੈ ਨਾ, ਉਹਨੇ ਤੁਹਾਡੇ ਬਿਮਾਰੀ ਠੀਕ ਕਰਨੀ ਅੰਦਰ।
ਹੂੰ। ਠੀਕ ਹੈ।
ਹੁਣ ਪੁਰਾਣੇ ਤੁਸੀਂ ਐਨਕ ਕਿਉਂ ਲਾਉਂਦੇ ਹੋ? ਜਲਦੀ ਦਿਖੇ, ਕਲੀਅਰ ਦਿਖੇ।
ਜਲਦੀ ਦਿਖੇ, ਕਲੀਅਰ ਦਿਖੇ ਜੀ।
ਹੁਣ ਇੱਕ ਸ਼ੀਸ਼ਾ ਲਾ ਲਿਆ, ਉਹਨੇ ਕਿੱਦਾਂ ਕਲੀਅਰ ਕਰਤਾ? ਜੇ ਉਹ ਕਰਦਾ ਤਾਂ ਲੋਕੀ ਲਾਉਂਦੇ ਪਏ ਆ।
ਹੂੰ। ਹਾਂ।
ਹੁਣ ਜੇ ਅਸੀਂ ਅਗਰਬੱਤੀ ਅੱਛੀ ਬਣਾਉਂਦੇ ਤਾਂ ਸਾਡੀ ਵਿਕਦੀ ਹੈ, ਲੋਕ ਲੈਂਦੇ ਆ।
ਹੂੰ। ਠੀਕ ਹੈ।
ਇਹ ਤਾਂ ਹੈ ਨਹੀਂ ਵੀ ਐਵੇਂ ਅਸੀਂ ਅਗਰਬੱਤੀ ਵੇਚਦੇ ਹਾਂ।
ਹਾਂ, ਨਹੀਂ ਤੁਸੀਂ ਦੱਸਿਆ ਹੀ ਉਹ ਤਾਂ।
ਇਹ ਕਿਸੇ ਨਾ ਕਿਸੇ ਪਰਪਸ ਜਿਹੜਾ ਬੰਦਾ ਬਣਾਉਂਦਾ ਉਹਨੂੰ ਪਤਾ ਹੁੰਦਾ। ਜਦੋਂ ਬੱਚਾ ਦੋ ਚਾਰ ਵਾਰੀ ਸਕੂਲੇ ਜਾਂਦਾ ਨਾ, ਆਪਾਂ ਕਹਿੰਦੇ ਇਹਨੇ ਨਹੀਂ ਪੜ੍ਹਨਾ, ਇਹ ਤਾਂ ਰੋਜ਼ ਨਲਾਇਕ ਹੈ, ਤੇ ਉਹੀ ਅਫਸਰ ਬਣ ਜਾਂਦਾ ਬੱਚਾ।
ਹੂੰ। ਹਾਂ। ਹਾਂ।
ਟਾਈਮ ਲੱਗਦਾ।
ਹਾਂ, ਇੱਦਾਂ ਹੀ ਹੁੰਦਾ, ਇੱਦਾਂ ਹੀ ਹੁੰਦਾ ਜੀ।
ਜਦੋਂ ਅਗਰਬੱਤੀ ਜਲਾਓਗੇ, ਉਹਦਾ ਰਿਜ਼ਲਟ ਲਓਗੇ ਤੇ ਫਿਰ ਯਾਦ ਕਰੋਗੇ।
ਹੂੰ।
ਵਰਮਾ ਜੀ ਨੇ ਅੱਜ ਸਾਨੂੰ ਦੱਸਿਆ ਅਗਰਬੱਤੀਆਂ ਬਾਰੇ ਕਿ ਕਿਵੇਂ ਨੈਗੇਟਿਵ ਰੇਂਜ ਆਪਾਂ ਦੂਰ ਕਰ ਸਕਦੇ ਹਾਂ। ਵਰਮਾ ਜੀ, ਇੱਕ ਸਵਾਲ ਹੋਰ ਹੈ ਸਾਡਾ ਤੁਹਾਡੇ ਕੋਲੇ ਵੀ ਉਹ ਇਹ ਹੈਗਾ ਵੀ ਜਿਹੜੀ ਤੁਸੀਂ ਅਗਰਬੱਤੀਆਂ ਤੁਸੀਂ ਦੱਸ ਰਹੇ ਹੋ ਬਿਮਾਰੀਆਂ ਨੂੰ ਦੂਰ ਕਰਦੀ ਹੈ, ਇਹਨੂੰ ਤੁਸੀਂ ਤਿਆਰ ਕਿਵੇਂ ਕਰਦੇ ਹੋ ਤੇ ਇਹਦੇ ਬਾਰੇ ਤੁਹਾਨੂੰ ਇਹਦੇ ਕਿਵੇਂ ਪਤਾ ਲੱਗਿਆ ਵੀ ਇਹ ਚੀਜ਼ਾਂ ਇੱਦਾਂ ਤਿਆਰ ਕਰਕੇ ਆਪਾਂ ਇੱਦਾਂ ਬਿਮਾਰੀਆਂ ਵੀ ਦੂਰ ਕਰ ਸਕਦੇ ਹਾਂ?
ਇੱਕ ਨਾ ਫੋਰਨ ਕੰਟਰੀ ਇਜਿਪਟ ਮੁਲਕ ਹੈਗਾ ਹੈ, ਉੱਥੇ ਲੋਕ ਜਿਹੜੇ ਆ ਡਾਕਟਰ ਕੋਲੇ ਨਹੀਂ ਜਾਂਦੇ।
ਅੱਛਾ ਜੀ, ਹਾਂਜੀ। ਅੱਛਾ।
ਔਰ ਉਹ ਲੋਕ ਜਿਹੜੇ ਆ ਐਸੈਂਸ਼ੀਅਲ ਆਇਲ ਜਿੱਦਾਂ ਸਾਡੇ ਹੁੰਦੇ ਆ ਔਰ ਅਸੀਂ ਅਗਰਬੱਤੀ ਤਿਆਰ ਕਰਦੇ ਆ, ਇਹਨਾਂ ਚੀਜ਼ਾਂ ਦੇ ਨਾਲ, ਫ੍ਰੈਗਨੈਂਸ ਦੇ ਨਾਲ ਬੰਦੇ ਦੀ ਬਿਮਾਰੀ ਠੀਕ ਕਰਦੇ ਹੋ।
ਹਾਂਜੀ, ਜਿਹੜਾ ਤੁਸੀਂ ਇਜਿਪਟ ਦੀ ਗੱਲ ਕਰ ਰਹੇ ਹੋ? ਅੱਛਾ ਅੱਛਾ।
ਹਾਂਜੀ, ਉਸ ਮੁਲਕ 'ਚ। ਹੁਣ ਮੇਰੀ ਇੱਕ ਆਦਤ ਹੈ, ਮੈਨੂੰ ਤੁਸੀਂ ਇਹ ਪੁੱਛੋ ਕੰਟਰੀ ਕਿਹੜੀ ਹੈ ਦੁਨੀਆ ਦੀ ਜਿੱਥੇ ਮੈਂ ਨਹੀਂ ਗਿਆ।
ਹੂੰ ਬਿਲਕੁਲ।
ਅਠਾਸੀ ਤੋਂ ਮੈਂ ਪਹਿਲੀ ਵਾਰੀ ਫੋਰਨ ਗਿਆ।
ਅੱਛਾ ਅੱਛਾ ਜੀ।
ਹੁਣ ਮੇਰੇ ਕੋਲ ਚੌਥਾ ਪਾਸਪੋਰਟ ਹੈ।
ਅੱਛਾ।
ਜਦੋਂ ਮੈਨੂੰ ਕਿਤੇ ਪਤਾ ਲੱਗਦਾ ਵੀ ਫਲਾਨੀ ਜਗ੍ਹਾ ਦੇ ਉੱਪਰ ਫਲਾਨਾ ਕੋਈ ਬੰਦਾ ਬੈਠਾ, ਉਹਨੇ ਆਹ ਇਲਾਜ ਕਰਦਾ ਜਾਂ ਆਹ ਗੱਲ ਦੱਸਦਾ, ਮੈਂ ਇੱਕ ਵਾਰੀ ਜ਼ਰੂਰ ਜਾਂਦਾ ਹਾਂ
ਹੂੰ ਅੱਛਾ, ਪ੍ਰੈਕਟੀਕਲ ਦੇਖਣ ਵਾਸਤੇ।
ਪ੍ਰੈਕਟੀਕਲ ਦੇਖਣ ਨੂੰ।
ਅੱਛਾ,
ਉਸ ਤੋਂ ਬਾਅਦ ਮੈਂ ਕੰਮ ਕਰਦਾ ਹਾਂ।
ਠੀਕ ਹੈ।
ਹੁਣ ਜਿਹੜੀ ਅਸੀਂ ਅਗਰਬੱਤੀ ਤਿਆਰ ਕਰਦੇ ਹਾਂ,
ਹੂੰ
ਇਹ ਫੁੱਲ ਹੁੰਦੇ ਆ,
ਅੱਛਾ,
ਉਹਨਾਂ ਤੋਂ ਇਹ ਅਗਰਬੱਤੀ ਤਿਆਰ ਹੁੰਦੀ ਹੈ।
ਠੀਕ ਹੈ।
ਔਰ ਇਹਨਾਂ ਦੇ ਵਿੱਚ ਅਸੀਂ ਜਿੰਨੇ ਐਸੈਂਸ਼ੀਅਲ ਆਇਲ ਪਾਉਂਦੇ ਆ ਰੀਜਨਲ, ਉਹ ਜਿਸ ਜਗ੍ਹਾ ਤੇ ਐਸੈਂਸ਼ੀਅਲ ਆਇਲ ਤਿਆਰ ਹੁੰਦੇ ਆ, ਆਮ ਤਾਂ ਲੋਕ ਕੀ ਕਹਿੰਦੇ ਮਾਰਕੀਟ 'ਚ ਗਏ, ਜਿੱਥੋਂ ਚੀਜ਼ ਮਿਲੀ, ਜੋ ਆਨਲਾਈਨ 'ਚ ਮਿਲੀ ਮੰਗਾ ਲਈ।
ਅੱਛਾ, ਮੰਗਾ ਲਈ, ਹਾਂਜੀ।
ਅਸੀਂ ਨਹੀਂ ਕਰਦੇ।
ਅੱਛਾ।
ਜਿਹੜਾ ਬੰਦਾ ਇਹਨਾਂ ਫੁੱਲ, ਹੁਣ ਜਦੋਂ ਫੁੱਲਾਂ ਦੇ ਅਰਕ ਕੱਢਦੇ ਇਹਦਾ, ਜਦੋਂ ਤੁਸੀਂ ਜਾ ਕੇ ਦੇਖੋਗੇ ਤੁਸੀਂ ਹੈਰਾਨ ਹੋ ਜਾਓਗੇ ਵੀ ਇਹ ਬੰਦੇ ਇੰਨੀ ਮਿਹਨਤ ਕਰਦੇ ਆ।
ਹਾਂਜੀ। ਅੱਛਾ
ਉੱਥੋਂ ਉਹਨਾਂ ਦੇ ਵਿੱਚ ਵੀ ਬੰਦੇ ਲੱਭਣੇ ਪੈਂਦੇ ਵੀ ਇਹਨਾਂ ਦੇ ਵਿੱਚ ਮਿਲਾਵਟ ਤਾਂ ਨਹੀਂ ਕਿਸੇ ਨੇ ਕੀਤੀ।
ਅੱਛਾ।
ਜੋ ਚੀਜ਼ ਹੁਣ ਸਾਡੇ ਕੋਲੇ ਹਜ਼ਾਰਾਂ ਤਰ੍ਹਾਂ ਦੀਆਂ ਚੀਜ਼ਾਂ ਪਈਆਂ ਐਸੈਂਸ਼ੀਅਲ ਆਇਲ, ਠੀਕ ਹੈ ਜੀ, ਕਿਉਂ ਰੱਖੇ ਆ?
ਹਾਂਜੀ, ਬਿਲਕੁਲ।
ਸਾਡਾ ਇੱਕ ਕੰਮ ਹੈ, ਸਾਨੂੰ ਪਤਾ ਨਹੀਂ ਕਿਹੜੇ ਐਸੈਂਸ਼ੀਅਲ ਆਇਲ ਦੀ ਕਦੋਂ ਲੋੜ ਪੈ ਜਾਣੀ ਹੈ।
ਹੂੰ ਅੱਛਾ।
ਠੀਕ ਹੈ ਜੀ, ਕਿਹੜੀ ਬਿਮਾਰੀ ਵਾਸਤੇ। ਹੁਣ ਜਿੱਦਾਂ ਬੱਚੇ ਨਸ਼ਾ ਕਰਦੇ ਆ, ਇਹਦੇ ਵਾਸਤੇ ਵੀ ਐਸੈਂਸ਼ੀਅਲ ਆਇਲ ਤਿਆਰ ਹੁੰਦਾ।
ਹਾਂਜੀ।
ਸੂਈ ਦੇ ਨੱਕੇ ਜਿੰਨਾ ਆਪਣਾ ਜਿਹੜੀ ਰੀੜ੍ਹ ਦੀ ਹੱਡੀ ਉੱਪਰੋਂ ਮਣਕਿਆ ਸ਼ੁਰੂ ਹੁੰਦਾ ਨਾ ਧੋਣ ਦਾ, ਗਿੱਚੀ ਜਿਹਨੂੰ ਕਹਿ ਦਿੰਦੇ ਆ, ਉੱਥੇ ਅਸੀਂ ਲਾਉਣ ਨੂੰ ਦਿੰਦੇ ਆ।
ਹੂੰ ਹਾਂਜੀ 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 ਹਾਂਜੀ। ਅੱਛਾ।
ਬੰਦਾ ਹੌਲੀ ਹੌਲੀ ਉਹਦੀ ਫ੍ਰੈਗਰੈਂਸ ਦੇ ਨਾਲ ਹੀ ਉਹਦਾ ਨਸ਼ਾ ਘਟ ਜਾਂਦਾ।
ਹੂੰ ਅੱਛਾ, ਜਿਹੜੇ ਨਸ਼ਾ ਕਰਦੇ।
ਨਸ਼ਾ ਕਰਦੇ ਆ। ਬੜੀਆਂ ਚੀਜ਼ਾਂ ਐਸੀਆਂ, ਇਹ ਅਗਰਬੱਤੀ ਅਸੀਂ ਜਿਹੜੀ ਬਣਾਉਂਦੇ ਆ, ਸਾਡਾ ਬਣਾਉਣ ਦਾ ਇੱਕ ਤਰੀਕਾ ਹੈ।
ਹੂੰ
ਇਹ ਨਹੀਂ ਅਸੀਂ ਪਹਿਲੇ ਕੱਚੀ ਅਗਰਬੱਤੀ ਤਿਆਰ ਕਰਵਾ ਲਈ, ਉਸ ਤੋਂ ਬਾਅਦ ਅਸੀਂ ਇਹਨੂੰ ਕੱਚੀ ਨੂੰ ਆਪਦੇ ਕੋਲੇ ਤਿਆਰ ਕਰਨਾ ਐਸੈਂਸ਼ੀਅਲ 'ਚ, ਜੋ ਡਿਪ ਕਰਦੇ ਆ, ਤਿਆਰ ਕਰਦੇ ਆ, ਉਹਨੂੰ ਡੁਬੋ ਕੇ ਰੱਖਣਾ, ਫਿਰ ਉਹਨੂੰ ਸੁਕਾਉਣਾ, ਸੁਕਾਉਣ ਤੋਂ ਬਾਅਦ ਉਹਨੂੰ ਦੇਖਣਾ, ਫਿਰ ਉਹਨੂੰ ਅਸੀਂ ਪੈਕ ਕਰਨਾ।
ਠੀਕ ਹੈ। ਹੂੰ ਅੱਛਾ।
ਇਹ ਔਰ ਇਹਦਾ ਪ੍ਰੋਸੀਜਰ ਦੇਖਣ ਨੂੰ ਆਪਾਂ ਨੂੰ ਲੱਗਦਾ ਅਗਰਬੱਤੀ ਬਣ ਗਈ।
ਹੂੰ
ਜਿਹੜੀ ਚੀਜ਼ ਬਣਾਉਣ ਤੇ ਮਿਹਨਤ ਹੁੰਦੀ ਹੈ ਨਾ, ਉਸ ਬੰਦੇ ਨੂੰ ਪਤਾ ਵੀ ਇਹਦੇ ਮਿਹਨਤ ਕਿੰਨੀ ਹੁੰਦੀ ਹੈ।
ਹੂੰ ਹੂੰ ਅੱਛਾ, ਤੇ ਜਿਵੇਂ ਆਪਾਂ ਗੱਲ ਕਰੀਏ, ਤੁਸੀਂ ਦੱਸ ਰਹੇ ਹੋ ਕਿ ਪੁਰਾਣੀ ਇਜਿਪਟ ਆਪਾਂ ਗੱਲ ਕਰ ਰਹੇ ਸੀ ਹਨਾ, ਕਿ ਉੱਥੋਂ ਇੰਸਪਾਇਰਡ ਹੋ ਕੇ ਤੁਸੀਂ ਇਹ ਚੀਜ਼ਾਂ ਤਿਆਰ ਕੀਤੀਆਂ ਜੜੀ ਬੂਟੀਆਂ ਨਾਲ ਹਨਾ, ਵੀ ਜਿਹੜੀ ਆਮ ਮਾਰਕੀਟ ਦੇ ਵਿੱਚ ਮਿਲਦੀ ਹੈ ਉਹ ਚੀਜ਼ ਨਹੀਂ, ਇਹ ਲਹਿਦਾ ਚੀਜ਼ ਤਿਆਰ ਕੀਤੀ ਜਾਂਦੀ ਹੈ ਜਿਹੜੀ ਬਿਮਾਰੀਆਂ ਨਾਲ ਲੜਦੀ ਹੈ ਤੇ ਹਰ ਬਿਮਾਰੀ ਤੇ ਕੰਮ ਕਰਦੀ ਹੈ ਹਨਾ।
ਇਹ ਚੀਜ਼ਾਂ ਜੀ ਅਲੱਗਾ ਚੀਜ਼ ਹੈ, ਬਿਲਕੁਲ ਜੀ। ਹਾਂਜੀ,
ਇੱਕ ਤੁਸੀਂ ਸਾਨੂੰ ਵਿੱਚ ਦੀ ਗੱਲ ਦੱਸੀ ਕਿ ਇੱਕ ਤੁਸੀਂ ਉਹ ਗਿੱਚੀ 'ਚ ਕਹਿ ਰਹੇ ਹੋ ਕਿ ਅਸੀਂ ਤੇਲ ਵਗੈਰਾ ਜਾਂ ਫਰੈਗਨੈਂਸ ਲਾਉਂਦੇ ਹਾਂ ਜਿਹਦੇ ਨਾਲ ਨਸ਼ਾ ਖਤਮ ਹੋ ਜਾਂਦਾ ਬੰਦੇ।
ਉਹ ਕੋਈ ਵੀ ਨਸ਼ਾ ਹੁੰਦਾ ਜਾਂ ਕੋਈ ਪ੍ਰੈਫਰ ਨਸ਼ਾ ਹੁੰਦਾ ਜਾਂ ਵੇਖ ਕੇ ਵੀ ਕਿਹੜਾ ਨਸ਼ਾ ਕਰਦਾ ਉਹ?
ਕੋਈ ਵੀ ਨਸ਼ਾ ਹੋਵੇ।
ਅੱਛਾ, ਉਹਦੇ ਨਾਲ ਖਤਮ ਹੋ ਜਾਂਦਾ ਉਹ।
ਹਾਂ, ਇੱਕ ਚੀਜ਼ ਹੋਰ ਦੱਸਣ ਲੱਗਿਆ, ਬਹੁਤ ਵਧੀਆ ਗੱਲ ਕੀਤੀ, ਗੱਲਾਂ 'ਚ ਗੱਲ ਯਾਦ ਆ ਜਾਂਦੀ ਹੈ।
ਹਾਂਜੀ।
ਜਿਹੜਾ ਇਨਸਾਨ ਸਿਗਰਟ ਬੀੜੀ ਜ਼ਿਆਦਾ ਪੀਂਦਾ ਹੈ, ਉਸ ਬੰਦੇ ਦੇ ਮੂੰਹ ਦੇ ਵਿੱਚ ਤੁਸੀਂ ਕਾਲੀਆਂ ਮਿਰਚਾਂ ਰਖਾਣੀਆਂ ਸ਼ੁਰੂ ਕਰ ਦਿਓ ਦੋ ਟਾਈਮ ਦੋ।
ਹਾਂਜੀ। ਠੀਕ ਹੈ।
ਉਹ ਮਿਰਚਾਂ ਬਸ ਆਪਣੇ ਮੂੰਹ 'ਚ ਘੁਮਾਈ ਜਾਵੇ, ਖਾ ਲਵੇ ਨਾ ਖਾ ਲਵੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਪਰ ਕੁਝ ਦਿਨਾਂ ਬਾਅਦ ਉਹਦੀ ਸਿਗਰਟ ਦਾ ਤਲਬ ਘਟਣੀ ਸ਼ੁਰੂ ਹੋ ਜਾਂਦੀ ਹੈ ਤੇ ਸਿਗਰਟ ਬੀੜੀ ਛੱਡ ਜਾਂਦਾ ਬੰਦਾ।
ਠੀਕ ਹੈ। ਅੱਛਾ।
ਬਹੁਤ ਵਧੀਆ ਫਾਰਮੂਲਾ।
ਤੇ ਜੇ ਕੋਈ ਬੰਦੇ ਇਦਾਂ ਦੇ ਵੀ ਹੁੰਦੇ ਆ, ਕੁਝ ਨਸ਼ਾ ਕਰਨ ਵਾਲੇ ਇਦਾਂ ਦੇ ਹੁੰਦੇ ਜੋ ਬੜੇ ਵਹਿਬਤੀ ਅੜੀਅਲ ਸੁਭਾਅ ਦੇ ਹੁੰਦੇ ਆ, ਉਹ ਨਹੀਂ ਯੂਜ਼ ਕਰਦੇ ਇਹਨਾਂ ਚੀਜ਼ਾਂ ਨੂੰ ਵੀ ਨਹੀਂ ਅਸੀਂ ਨਹੀਂ ਖਾਣਾ, ਕੋਈ ਉਹਦੇ ਲਈ ਹੋਰ ਵੀ ਆਪਾਂ ਕਰ ਸਕਦੇ? ਕਾਲੀ ਮਿਰਚ ਉਹਨੂੰ ਖਾਣੇ ਵਗੈਰਾ ਵਿੱਚ ਵੀ ਦੇ ਸਕਦੇ ਜਾਂ ਨਹੀਂ?
ਉਹਨਾਂ ਵਾਸਤੇ ਉਪਾਅ ਹੈ, ਕਾਲੀ ਮਿਰਚ ਸਾਬਤੀ ਉਹਦੀ ਸਬਜ਼ੀ 'ਚ ਪਾ ਦਿਓ,
ਅੱਛਾ, ਵੀ ਤਾਂ ਜੋ ਜਿਵੇਂ ਅੰਦਰ ਜਾਏਗੀ ਉਹ ਅਸਰ ਕਰੇਗੀ ਆਪਣੇ।
ਉਹ ਅਸਰ ਕਰੂਗੀ।
ਅੱਛਾ।
ਠੀਕ ਹੈ ਜੀ। ਉਸ ਤੋਂ ਬਾਅਦ ਉਹਦਾ ਜਿਹੜਾ ਰਹਿਣ ਬਸੇਰਾ, ਜਿਸ ਰੂਮ 'ਚ ਉਹ ਰਹਿੰਦਾ, ਉਸ ਰੂਮ ਦੇ ਵਿੱਚ ਨਮਕ ਵਾਲਾ ਪੋਚਾ, ਉਸ ਰੂਮ 'ਚ ਸਫਾਈ ਜ਼ਿਆਦਾ।
ਹਾਂਜੀ। ਹਾਂਜੀ। ਅੱਛਾ। ਹੂੰ।
ਆਮ ਤੌਰ ਤੇ ਲੋਕ ਕੀ ਕਰਦੇ ਆ, ਸਫਾਈ ਹਰ ਇੱਕ ਬੰਦਾ, ਜੇ ਘਰ ਦੇ ਵਿੱਚ, ਅੱਜ ਹੋਰ ਗੱਲ ਯਾਦ ਆ ਗਈ, ਅਗਰ ਘਰ ਦੇ ਵਿੱਚ ਤੁਸੀਂ ਬਹੁਤ ਵਧੀਆ ਮਾਹੌਲ ਆਪਦੇ ਕਮਰੇ ਦਾ ਬਣਾਉਣਾ ਚਾਹੁੰਦੇ ਹੋ, ਤੇ ਮੇਰੇ ਖਿਆਲ 'ਚ ਕਿਸੇ ਜੋਤਸ਼ੀ ਨੇ ਕਿਸੇ ਕਿਤਾਬ 'ਚ ਜੇ ਲਿਖਿਆ ਤਾਂ ਮੈਂ ਜੋਤਿਸ਼ ਅੱਜ ਹੀ ਛੱਡ ਦੇਣੀ ਹੈ, ਕਰਨੀ ਨਹੀਂ।
ਹਾਂਜੀ। ਜੀ। ਅੱਛਾ।
ਹਰੇਕ ਬੰਦਾ ਪੋਚਾ ਲਾਉਂਦਾ ਘਰੇ, ਵੱਧ ਤੋਂ ਵੱਧ ਕੀ ਕਰੂਗਾ, ਕਦੇ ਕਦੇ ਉਹਨੂੰ ਜਿਹੜੀ ਚੀਜ਼ ਚੰਗੀ ਲੱਗੂਗੀ, ਨੇੜੇ ਐਲਡੀ ਹੈਗੀ ਆ ਜਾਂ ਸੋਫਾ, ਆਪਾਂ ਇਹਦੀ ਸਾਈਡਾਂ ਸਾਫ਼ ਕਰ ਦਾਂਗੇ।
ਹਾਂਜੀ, ਲਾਉਂਦੇ ਆ। ਹਾਂ, ਕਰ ਦਾਂਗੇ।
ਹਰ ਇੱਕ ਬੰਦਾ ਹਫਤੇ ਦੇ ਵਿੱਚ ਇੱਕ ਵਾਰੀ ਆਪਦੀ ਛੱਤ ਸਾਫ਼ ਕਰਨ ਲੱਗ ਜੇ, ਜਿਸ ਕਮਰੇ 'ਚ ਬੱਚਾ ਰਹਿ ਰਿਹਾ, ਛੱਤ ਸਾਫ਼ ਤੇ ਸਾਰੀਆਂ ਸਾਈਡਾਂ ਸਾਫ਼, ਤੇ ਕੁੰਡੇ ਚੂੰ ਚੂੰ ਨਾ ਕਰਨ, ਉਹਨਾਂ ਨੂੰ ਤੇਲ ਦੇ ਦਿਓ।
ਘਰ ਦੀ ਛੱਤ। ਅੱਛਾ ਅੱਛਾ, ਠੀਕ ਹੈ। ਅੱਛਾ। ਅੱਛਾ।
ਇਸ ਤੋਂ ਵੱਡਾ ਰਾਹੂ ਜਲਦੀ ਠੀਕ ਹੋ ਹੀ ਨਹੀਂ ਸਕਦਾ। ਬਹੁਤ ਵਧੀਆ ਫਾਰਮੂਲਾ ਆ, ਯਾਦ ਰੱਖਿਓ, ਰਾਹੂ ਠੀਕ ਕਰਨ ਦਾ, ਬੰਦੇ ਦਾ ਸੁਭਾਅ ਚੇਂਜ ਕਰਨ ਦਾ।
ਅੱਛਾ, ਰਾਹੂ ਠੀਕ ਕਰਨ ਦਾ ਅੱਜ ਉਪਾਅ ਦੱਸਿਆ।
ਜੀ ਹਾਂਜੀ,
ਅੱਛਾ, ਜਿਹੜਾ ਚਿੜਚਿੜਾਪਨ ਹੈ ਜਾਂ ਖਰਾਬ ਕਰਦਾ ਬੱਚਿਆਂ ਨੂੰ, ਜਿਹੜਾ ਬੱਚਾ ਮਾਪਿਆਂ ਨੂੰ ਖਰਾਬ ਕਰਦਾ, ਉਹਨੂੰ ਠੀਕ ਕਰਨ ਦੇ ਵਾਸਤੇ।
ਜਿਹੜਾ ਕਰਦਾ, ਹਾਂ, ਇਹ ਉਹਨੂੰ ਕਰਨ ਦੇ ਠੀਕ ਹੈ।
ਤਾਂ ਬਹੁਤ ਵਧੀਆ ਅੱਜ ਇਹਨਾਂ ਨੇ ਰੈਮਡੀ ਦੱਸੀ ਹੈ। ਤੇ ਅੱਜ ਦੀ ਗੱਲਬਾਤ ਦੇ ਦੌਰਾਨ ਆਪਾਂ ਬਿਮਾਰੀਆਂ ਬਾਰੇ ਪਤਾ ਲੱਗਿਆ ਆਪਾਂ ਨੂੰ ਕਿਵੇਂ ਆਪਾਂ ਇਹਨਾਂ ਦੀ ਅਗਰਬੱਤੀ ਯੂਜ਼ ਕਰਕੇ ਆਪਾਂ ਬਿਮਾਰੀਆਂ ਨਾਲ ਜਿਹੜੀ ਨੈਗੇਟਿਵ ਰੇਂਜ ਆਪਣੇ ਘਰ ਦੇ ਵਿੱਚ ਆਉਂਦੀ ਹੈ ਉਹਨੂੰ ਖਤਮ ਕਰ ਸਕਦੇ ਆ। ਨਸ਼ੇ ਨੂੰ ਲੈ ਕੇ ਬੀੜੀ ਸਿਗਰਟ।
ਹੁਣ ਦੇਖੋ ਆਮ ਬੰਦਾ ਕੀ ਸੋਚਦਾ, ਆਪਾਂ ਘਰ ਹੈ, ਹੁਣ ਆਪਾਂ ਨਹਾ ਰਹੇ ਹਾਂ, ਸਰੀਰ ਤਾਂ ਆਪਾਂ ਸਾਰਾ ਸਾਫ਼ ਕਰ ਲਿਆ, ਸਿਰ ਆਪਾਂ ਆਪਣਾ ਸਾਫ਼ ਨਹੀਂ ਕੀਤਾ, ਇਹ ਤਾਂ ਜੂਆਂ ਹੀ ਪੈਣੀ ਹੈ।
ਹਾਂਜੀ। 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 ਅੱਛਾ।
ਹੁਣ ਆਪਦੇ ਕਮਰੇ ਦਾ ਸਿਰ ਜਿਹੜਾ ਆ ਛੱਤ ਹੈ,
ਅੱਛਾ।
ਛੱਤ ਉੱਪਰੋਂ ਵੀ ਸਾਫ਼ ਹੋਣੀ ਚਾਹੀਦੀ ਹੈ, ਛੱਤ ਉੱਪਰੋਂ ਤੇ ਛੱਤ ਦੀ ਜਿਹੜੀ ਆ ਛੱਤ ਆਪਾਂ ਉੱਪਰੋਂ ਦੇਖਦੇ ਇਹ ਵੀ ਸਾਫ਼ ਹੋਣੀ ਚਾਹੀਦੀ ਹੈ। ਦੇਖੋ ਰਾਹੂ ਇੰਨੀ ਜਲਦੀ ਠੀਕ ਹੋਊਗਾ ਸੋਚ ਵੀ ਨਹੀਂ ਸਕਦੇ, ਘਰ ਦੇ ਵਿੱਚ ਬਰਕਤ ਪੈਣ ਲੱਗ ਜਾਊਗੀ।
ਵੀ ਵੀ ਤੁਹਾਡਾ ਕਹਿਣ ਦਾ ਭਾਵ ਹੈ ਵੀ ਜਿਹੜਾ ਆਪਣੀ ਬਾਡੀ ਦੇ ਅੰਦਰ ਰਾਹੂ ਦਾ ਵਾਸ ਹੁੰਦਾ ਉਹ ਸਿਰ ਦੇ ਉੱਤੇ ਹੁੰਦਾ, ਕਹਿਣ ਦਾ ਭਾਵ।
ਰਾਹੂ ਦਾ ਵਾਸ ਸਿਰ ਤੇ ਨਹੀਂ ਹੁੰਦਾ।
ਹੂੰ।
ਜਦੋਂ ਅਸੀਂ ਕਮਰਾ ਸਾਫ਼ ਕਰਦੇ ਹਾਂ ਨਾ, ਇਹਦੀ ਛੱਤ ਸਾਫ਼ ਕਰਨੀ ਜ਼ਰੂਰੀ ਹੈ ਵੀ ਰਾਹੂ ਹੈ।
ਹੂੰ ਹੂੰ ਹੂੰ। ਅੱਛਾ।
ਜਦੋਂ ਆਪਾਂ ਇੱਕ, ਮੇਰੀ ਗੱਲ ਸੁਣੋ ਜੀ, ਆਪਾਂ ਕੋਈ ਚੀਜ਼ ਸਾਫ਼ ਕਰ ਰਹੇ ਹਾਂ, ਕੱਪ ਕਰ ਰਹੇ ਹਾਂ, ਪਲੇਟ ਕਰ ਰਹੇ ਹਾਂ, ਡੱਬਾ ਕਰ ਰਹੇ ਹਾਂ, ਕੁਝ ਵੀ ਸਾਫ਼, ਉਹਨੂੰ ਸਾਰੇ ਸਾਫ਼ ਕਰਦੇ ਹਾਂ।
ਹਾਂਜੀ। ਹਾਂਜੀ।
ਨਹਾਉਣ ਲੱਗੇ ਵੀ ਆਪਾਂ ਸਾਰੇ ਹੀ ਨਹਾਉਂਦੇ ਹਾਂ, ਪੈਰ ਵੀ ਕੂਚਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਦਾਂ ਹੀ ਜਦੋਂ ਕਮਰੇ ਦੀ ਸਫਾਈ ਹੈ, ਕਿਸੇ ਬੰਦੇ ਨੇ ਜੇ ਆਪਦੇ ਬੱਚੇ ਸੁਧਾਰਨੇ, ਘਰ 'ਚ ਨੌ ਦਾ ਬਾਰਾਂ ਸਿੱਧਾ ਕਰਨੀ ਹੈ, ਉੱਪਰ ਥੱਲਿਓਂ ਕਮਰਾ ਸਾਫ਼ ਹਫਤੇ 'ਚ ਇੱਕ ਵਾਰੀ ਕਰਕੇ ਤਾਂ ਦੇਖੋ, ਰਿਜ਼ਲਟ ਦੇਖੋ ਕੀ ਆਉਂਦਾ।
ਅੱਛਾ।
ਤਾਂ ਅੱਜ ਦੀ ਗੱਲਬਾਤ ਦੇ ਦੌਰਾਨ ਆਪਾਂ ਨੂੰ ਜਿਹੜਾ ਅ, ਬਿਮਾਰੀਆਂ ਬਾਰੇ ਪਤਾ ਲੱਗਿਆ, ਕਿਵੇਂ ਨੈਗੇਟਿਵ ਰੇਂਜ ਨੂੰ ਆਪਾਂ ਦੂਰ ਕਰ ਸਕਦੇ ਹਾਂ, ਅਗਰਬੱਤੀਆਂ ਹੋ ਗਿਆ, ਗਲੋਬ ਹੋ ਗਿਆ, ਇਸ ਤੋਂ ਇਲਾਵਾ ਬੀੜੀ ਸਿਗਰਟ ਨੂੰ ਕਿਵੇਂ ਖਤਮ ਕਰ ਸਕਦੇ, ਬੱਚੇ ਜਿਹੜੇ ਵਿਗੜੇ ਹੋਏ ਨੇ ਮਾਪਿਓ ਦੇ ਕਹਿਣੇ 'ਚ ਨਹੀਂ, ਉਹਨਾਂ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਬਹੁਤ ਸਾਰੀਆਂ ਗੱਲਾਂ ਬਾਰੇ ਅੱਜ ਸਾਨੂੰ ਪਤਾ ਲੱਗਿਆ। ਮਿਲਦੇ ਆ ਤੁਹਾਨੂੰ ਅਗਲੇ ਪੋਡਕਾਸਟ ਵਿੱਚ ਅਗਲੀਆਂ ਨਵੀਆਂ ਗੱਲਾਂ ਦੇ ਨਾਲ। ਬਹੁਤ ਬਹੁਤ ਧੰਨਵਾਦ।